ਸ਼ਾਹੀ ਨਾਲ, ਤਾਨਾਸ਼ਾਹੀ ਨਾਲ ਪਾਣੀ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਦਾ ਰੈਜ਼ੋਲੂਸ਼ਨ ਜਿਹੜਾ ਹੈ ਉਹ ਸਰਬਸੰਮਤੀ ਨਾਲ ਵਿਧਾਨ ਸਭਾ 'ਚ ਪਾਸ ਹੋਇਆ। ਸਾਰਿਆਂ ਨੇ ਆਪਣੇ ਆਪਣੇ ਵਿਚਾਰ ਵੀ ਰੱਖੇ, ਨਾਲ ਉਹਨਾਂ ਨੇ ਔਨ ਰਿਕਾਰਡ ਬੋਲ ਕੇ ਵੀ ਕਿਹਾ ਸਾਰਿਆਂ ਨੇ ਕਿ ਅਸੀਂ ਇਸ ਮਾਮਲੇ 'ਚ ਪੰਜਾਬ ਦੇ ਨਾਲ ਆ, ਪਾਰਟੀ ਪੱਧਰ ਤੋਂ ਉੱਪਰ ਉੱਠ ਕੇ, ਰਾਜਨੀਤੀ ਤੋਂ ਉੱਪਰ ਉੱਠ ਕੇ। ਹਜੇ ਵੀ ਉਹਨਾਂ ਨੂੰ ਇਹ ਸਮਝ ਨਹੀਂ ਆ ਰਹੀ ਭਾਜਪਾ ਨੂੰ ਕਿ ਪੰਜਾਬੀ ਧੱਕਾ ਨਹੀਂ ਜਰਦੇ। ਹਜੇ ਵੀ ਉਹ ਕੋਸ਼ਿਸ਼ਾਂ ਇਹੀ ਕਰ ਰਹੇ ਨੇ, ਕਦੇ ਅਫਸਰ ਬਦਲਤਾ ਕੋਈ, ਕਦੇ ਕੋਈ ਅਫਸਰ ਮੁੱਕਰ ਜਾਂਦਾ, ਉਹਨੂੰ ਬਦਲ ਕੇ ਕਹਿੰਦੇ ਤੂੰ ਖੋਲ ਦੇ ਗੇਟ, ਤੂੰ ਖੋਲ ਦੇ ਗੇਟ। ਐਦਾਂ ਨਹੀਂ ਚੱਲੂਗਾ। ਜਦ ਕਿ ਅੰਕੜਿਆਂ ਮੁਤਾਬਕ ਉਹ 31 ਮਾਰਚ ਤੱਕ ਆਪਣਾ ਕੋਟਾ ਖਤਮ ਕਰ ਚੁੱਕੇ ਨੇ। ਫਿਰ ਵੀ ਅਸੀਂ ਮਾਨਵਤਾ ਦੇ ਆਧਾਰ ਤੇ ਪੀਣ ਵਾਸਤੇ ਪਾਣੀ ਦੇ ਰਹੇ ਹਾਂ ਉਹਨਾਂ ਨੂੰ। 20 ਮਈ ਨੂੰ ਉਹਨਾਂ ਨੂੰ ਪਾਣੀ, 20 ਮਈ ਦੀ ਰਾਤ ਨੂੰ ਉਹਨਾਂ ਨੂੰ ਪਾਣੀ ਮਿਲ ਜਾਊਗਾ ਤੇ 15 ਦਿਨ ਉਹਨਾਂ ਨੂੰ ਆਪਦੀਆਂ ਹੀ ਗਲਤੀਆਂ ਦਾ ਦੇਖੋ ਨਤੀਜਾ ਤਾਂ ਉਹਨਾਂ ਨੂੰ ਭੁਗਤਣਾ ਪਊਗਾ, ਕਿਉਂਕਿ ਅਸੀਂ ਉਹਨਾਂ ਨੂੰ 6 ਚਿੱਠੀਆਂ ਲਿਖੀਆਂ। ਹਰ ਮਹੀਨੇ ਮੀਟਿੰਗ ਹੁੰਦੀ ਸੀ, ਹਰ ਮਹੀਨੇ ਅਸੀਂ ਚਿੱਠੀ ਲਿਖਦੇ ਸੀ ਕਿ ਤੁਹਾਡਾ ਪਾਣੀ ਖਤਮ ਹੋਊਗਾ ਇਸ ਵਾਰ, ਤੁਸੀਂ ਸੰਜਮ ਨਾ ਵਰਤੋ, ਅਸੀਂ ਦੇਣਾ ਨਹੀਂ। ਨਹੀਂ ਮੰਨੇ, ਪਹਿਲਾਂ ਦੀਆਂ ਆਦਤਾਂ ਪਈਆਂ ਹੋਈਆਂ ਸੀਗੀਆਂ। ਸੋ ਅੱਜ ਜਿਹੜਾ ਡੈਮ ਸੇਫਟੀ ਐਕਟ ਉਹਨੂੰ ਵੀ ਪੰਜਾਬ ਨੇ ਰੱਦ ਕੀਤਾ, ਨਾਲ ਜਿਹੜਾ ਤਰੀਕਾ ਜਿਹੜਾ BBMB ਦਾ ਤਾਨਾਸ਼ਾਹੀ ਵਾਲਾ, ਉਹਦਾ ਸਖਤ ਵਿਰੋਧ ਵੀ ਹੋਇਆ। ਨਾਲ ਇਹ ਵੀ ਮਤਾ ਪਾਸ ਹੋਇਆ ਹੈ, ਉਹਦੇ ਵਿੱਚ ਕਲੌਜ਼ ਹੈ ਕਿ BBMB ਜਿਹੜੀ ਆ ਉਹ ਸਫੈਦ ਹਾਥੀ ਬਣ ਗਈ, ਖਰਚਾ ਪੰਜਾਬ ਦਾ ਹੈ ਤੇ ਪੰਜਾਬ ਨੂੰ ਬਾਈਪਾਸ ਕਰਕੇ ਮਤਾ ਪਾਸ ਕਰ ਲੈਂਦੇ ਨੇ। ਮੀਟਿੰਗਾਂ ਸਾਰੀਆਂ 3 ਘੰਟੇ 4 ਘੰਟਿਆਂ ਦੇ ਨੋਟਿਸ ਤੇ ਬੁਲਾ ਲੈਂਦੇ ਨੇ, ਜਦ ਕਿ ਐਮਰਜੈਂਸੀ ਮੀਟਿੰਗ ਵੀ ਕਲੌਜ਼ ਦੇ ਵਿੱਚ ਉਹਦੇ BBMB ਦੇ ਸੰਵਿਧਾਨ 'ਚ ਐਮਰਜੈਂਸੀ ਮੀਟਿੰਗ ਵਾਸਤੇ ਵੀ ਇੱਕ ਹਫ਼ਤਾ ਚਾਹੀਦਾ, ਵੈਸੇ ਇੱਕ ਮਹੀਨਾ ਚਾਹੀਦਾ, ਪਰ ਐਮਰਜੈਂਸੀ ਮੀਟਿੰਗ ਬੁਲਾਉਣੀ ਵੀ ਹਫ਼ਤਾ, ਇਹ 7 6-7 ਘੰਟੇ ਵੀ ਨਹੀਂ ਦਿੰਦੇ। ਸੋ ਇਸ ਕਰਕੇ ਮਤਲਬ BBMB ਦਾ ਵੀ ਪੁਨਰਗਠਨ ਹੋਣਾ ਚਾਹੀਦਾ। ਔਰ BBMB Bhakra, Ravi, Beas ਤੇ ਸਤਲੁਜ ਨਾਲ ਸੰਬੰਧਿਤ ਹੈ। ਇਹਦੇ ਚ ਹਰਿਆਣੇ ਦਾ ਕਿੱਥੋਂ ਕਿਹੜਾ ਹਿੱਸਾ ਲੱਗਦਾ ਹੈ, ਇਹਦੇ ਚ ਰਾਜਸਥਾਨ ਦਾ ਕਿਹੜਾ ਹਿੱਸਾ ਲੱਗਦਾ ਹੈ, ਉਹ ਵੀ ਵਿੱਚ ਇਹਨਾਂ ਨੇ ਧੱਕੇ ਨਾਲ ਸਾਡੇ ਸਹਿ ਰਿਪੇਰੀਅਨ ਬਣਾਏ ਹੋਏ ਨੇ। ਜਦ ਕਿ ਜਦੋਂ ਪੰਜਾਬ ਇਕੱਠਾ ਹੁੰਦਾ ਸੀ ਤਾਂ ਯਮੁਨਾ ਦੇ ਵਿੱਚੋਂ ਪੰਜਾਬ ਨੂੰ ਮਿਲਿਆ ਸੀ ਪਾਣੀ, ਤੇ ਜਦੋਂ ਪੰਜਾਬ ਅਲੱਗ ਹੋ ਗਿਆ ਯਮੁਨਾ ਤੋਂ ਸਾਡਾ ਨਾਂ ਕੱਟਤਾ, ਆਪ ਰਾਵੀ ਬਿਆਸ ਤੱਕ ਵੀ ਉਹਦਾ ਨਾਂ ਪਾਈ ਫਿਰਦੇ ਆ ਵੀ ਸਾਡਾ ਕਿਹੜੇ ਪਾਸੇ ਅਸੀਂ ਕਿੱਥੋਂ ਦੇ ਦਈਏ ਪਾਣੀ। ਦੇਖੋ ਇਹ ਈਗੋ ਨਹੀਂ ਹੁੰਦੀ ਜੀ, ਪਾਣੀ ਜਿਹੜਾ ਪੰਜਾਬ ਦੀ ਲਾਈਫ ਲਾਈਨ ਹੈ, ਪੰਜਾਬ ਦੇ ਜਿਹੜੀਆਂ ਨਾੜੀਆਂ 'ਚ ਵਗਦੀਆਂ ਨੇ ਜਿਹੜੀਆਂ ਪੰਜਾਬੀਆਂ ਦੀਆਂ, ਉਹ ਪਾਣੀ ਹੈ। ਪਾਣੀ ਵਾਸਤੇ ਤਾਂ ਸਾਡੇ ਆਪਾਂ ਪਿੰਡਾਂ 'ਚ ਦੇਖਦੇ ਰਹੇ ਹਾਂ ਕਿ ਪਹਿਲਾਂ ਝਗੜੇ ਬੜੇ ਵੱਡੇ ਹੋ ਜਾਂਦੇ ਸੀ ਇੱਕ ਇੱਕ ਮਿੰਟ ਦੀ ਵਾਰੀ ਪਿੱਛੇ, ਠੀਕ ਹੈ ਨਾ। ਸੋ ਇਸ ਕਰਕੇ ਜੇ ਹਰਿਆਣਾ ਕੋਈ ਈਗੋ ਦੀ ਗੱਲ ਕਰ ਰਿਹਾ ਤਾਂ ਉਹ ਆਪ ਆਪ ਗਲਤੀ ਕਰ ਰਹੇ ਨੇ, ਆਪਦੇ ਪੈਰਾਂ ਤੇ ਆਪ ਕੁਲਹਾੜੀ ਮਾਰ ਰਹੇ ਨੇ। ਜਾਂ ਸਾਡੀ ਕੋਈ ਗਲਤੀ ਹੋਵੇ, ਅਸੀਂ ਕੋਈ ਧੱਕੇ ਨਾਲ ਕੋਈ ਵਰਤ ਪਾਣੀ ਵਰਤ, ਹਜੇ ਵੀ ਅੱਜ ਇਸ ਵਾਰ ਅਸੀਂ 91% ਪਾਣੀ ਯੂਜ਼ ਕੀਤਾ। ਨਹੀਂ, ਪੰਜਾਬ 70, 76, 77, 70, 75, 77 ਇੱਥੇ ਤੱਕ ਰਿਹਾ। ਉਹ ਪੁਰਾਣੀਆਂ ਆਦਤਾਂ ਪਈਆਂ ਹੋਈਆਂ ਸੀਗੀਆਂ। ਉਹ ਕਿਸੇ ਦੇ ਖੇਤ 'ਚ ਨਹਿਰ ਕਢਾ ਲਈ ਆਪਣੇ ਆਪ ਨੂੰ, ਕਿਸੇ ਨੇ ਵੈਸੇ ਮਤਲਬ ਕਹੀ ਦੇ ਟੱਕ ਲਵਾਤੇ, ਤੇ ਉਹ ਪੁਰਾਣੀਆਂ ਆਦਤਾਂ ਹੁਣ ਉਹ ਹੱਕ ਸਮਝੀ ਬੈਂਦੇ ਨੇ, ਉਹ ਰਾਈਟ ਨਹੀਂ ਬਣ ਗਿਆ ਉਹਨਾਂ ਦਾ। ਸੋ ਅਸੀਂ ਇਸ ਵਾਰ ਉਹਨਾਂ ਨੂੰ ਪਾਣੀ ਨਹੀਂ ਦੇ ਸਕਦੇ, ਚਾਹੇ ਉਹ ਨਿਮਰਤਾ ਨਾਲ ਬੇਨਤੀ ਸਮਝ ਲੈਣ, ਚਾਹੇ ਸਾਤੋਂ ਕਹਿਣ ਵੀ ਸਾਡੇ ਕੋਲ ਹੈ ਹੀ ਨਹੀਂ। ਜਦੋਂ ਪਾਣੀ, ਜਿਹੜੀ ਚੀਜ਼ ਸਾਡੇ ਕੋਲ ਹੈ ਨਹੀਂ, ਉਹ ਦੇ ਕਿਵੇਂ ਦਈਏ ਅਸੀਂ?
ਸੀਐਮ ਸਾਹਿਬ, ਇਸ ਵਾਰੀ ਹਰਿਆਣਾ ਜਿਵੇਂ ਵਾਧੂ ਪਾਣੀ ਮੰਗ ਰਿਹਾ, ਤੁਸੀਂ ਕਹਿ ਰਹੇ ਹੋ ਕਿ ਅੱਗੇ ਤੋਂ ਹੁਣ ਇਹ ਕੰਮ ਨਹੀਂ ਚੱਲਣਾ, ਤਾਂ ਇਹ ਰਸਤਾ ਅੱਗੇ ਤੋਂ ਪੱਕਾ ਬੰਦ ਕਰਨ ਦੇ ਲਈ ਹੁਣ ਇਸ ਪਾਸੇ ਵੀ ਵਿਚਾਰ ਹੋਏਗਾ ਕਿ ਜਿਹੜਾ ਐਤਕੀ 4000 ਵੱਧ ਦੇਣਾ ਪੈ ਰਿਹਾ, ਅੱਗੇ ਤੋਂ ਇਹ ਚੈਪਟਰ ਕਲੋਜ਼
ਨਹੀਂ, ਦੇਖੋ, ਇਹ ਤਾਂ ਉਹਨਾਂ ਨੂੰ ਦੇਖਣਾ ਪਊਗਾ ਕਿ ਤੁਸੀਂ 31 ਮਾਰਚ ਤੱਕ ਬਿਲਕੁਲ ਬਲੈਕ ਆਊਟ ਹੀ ਹੋ ਗਏ, ਤੁਹਾਨੂੰ ਪਤਾ ਨਹੀਂ ਸੀਗਾ। ਅਸੀਂ ਦੱਸਦੇ ਰਹੇ ਹਾਂ ਤੁਹਾਨੂੰ ਨਾਲੇ ਕਿ ਤੁਹਾਡਾ ਪਾਣੀ ਖਤਮ ਹੋਊਗਾ, ਅਸੀਂ ਉਸ ਤੋਂ ਬਾਅਦ ਨਹੀਂ ਦੇ ਸਕਦੇ। ਤੇ ਇਹਦਾ ਮਤਲਬ ਉਹਨਾਂ ਨੇ ਪੰਜਾਬ ਹਰਿਆਣੇ ਦੇ ਲੋਕਾਂ ਨਾਲ ਵੀ ਧੋਖਾ ਕੀਤਾ। ਉਹ ਗਲਤੀ ਲੋਕਾਂ ਨੂੰ ਮਾਫੀ ਮੰਗਣ ਕਿ ਹਾਂ, ਅਸੀਂ ਸਾਥੋਂ ਸੰਭਾਲਿਆ ਨਹੀਂ ਗਿਆ ਪਾਣੀ, ਸਾਡੇ ਵੱਲੋਂ ਚਲਾ ਗਿਆ ਪਾਣੀ, ਹੋਰ ਤਾਂ ਕਿਤੇ ਗਿਆ ਨਹੀਂ, ਠੀਕ ਹੈ ਨਾ? ਤੇ 104% ਵਰਤੀ ਵਤਨੀ, 104%, ਮਤਲਬ ਫਿਰ ਵੀ ਹਜੇ 2 ਮਹੀਨੇ ਉਹਨਾਂ ਨੇ ਮਤਲਬ
ਲੰਮੇ ਸਮੇਂ ਤੋਂ ਵੱਧ ਵਰਤ ਰਹੇ ਜੀ, ਅੱਗੇ ਤੋਂ ਹੁਣ ਇਹ
ਪਹਿਲਾਂ ਦੀਆਂ ਆਦਤਾਂ ਜਿਹੜੀਆਂ ਉਹ ਉਹਨਾਂ ਨੂੰ ਬਦਲਣੀਆਂ ਪੈਣਗੀਆਂ, ਹੁਣ ਨਹੀਂ ਚੱਲੂਗਾ ਕੰਮ। ਅਸੀਂ ਬੂੰਦ ਬੂੰਦ ਦਾ ਹਿਸਾਬ ਰੱਖ ਰਹੇ ਹਾਂ। ਅਸੀਂ ਨਹਿਰੀ ਸਿਸਟਮ ਠੀਕ ਕਰ ਲਿਆ ਆਪਣਾ, ਸਾਡੀਆਂ ਕੱਸੀਆਂ, ਸਾਡੀਆਂ ਸੂਏ, ਸਾਡੇ ਰਜਵਾਹੇ ਚੱਲ ਪਏ, ਅਸੀਂ ਪਾਈਪਾਂ ਦੱਬਤੀਆਂ, ਅਸੀਂ 60% ਤੇ ਆਏ ਹਾਂ। ਅੱਜ ਤਾਂ ਅਗਲੇ ਸਾਲ ਤੋਂ 90% ਤੱਕ ਜਾਣਾ ਚਾਹੁੰਦੇ ਹਾਂ ਕਿ 90% ਸਾਡਾ ਨਹਿਰੀ ਪਾਣੀ ਜਿਹੜਾ ਉਹ ਖੇਤਾਂ ਨੂੰ ਜਾਵੇ ਤਾਂ ਕਿ ਧਰਤੀ ਵਿਚਲਾ ਪਾਣੀ ਬਚ ਸਕੇ।
ਪੁਲਿਸ ਨੂੰ ਡੀਐਮ ਡੈਮ ਡੀਪੋ ਡੈਮ ਦੇ ਫੋਰਸ ਨੂੰ ਹਟਾਉਣ ਲਈ ਕਹਿ ਰਿਹਾ ਹਰਿਆਣਾ, ਕੀ ਵਜ੍ਹਾ ਸੁਣਵਾਈ ਹੈ?
ਦੇਖੋ, ਪੁਲਿਸ ਜਿਹੜੀ ਹੈ ਨਾ, ਉਹ ਕਿਉਂਕਿ ਜੇ ਇੰਨਾ ਜ਼ਿਆਦਾ ਰੋਸ ਪਾਇਆ ਜਾ ਰਿਹਾ ਲੋਕਾਂ 'ਚ, ਜੇ ਲੋਕ ਇਕੱਠੇ ਹੋ ਕੇ ਡੈਮ ਤੇ ਚਲੇ ਗਏ, ਅਸੀਂ ਡੈਮ ਸੇਫਟੀ ਵਾਸਤੇ ਪੁਲਿਸ ਰੱਖੀ ਹੈ ਉੱਥੇ, ਕੋਈ ਸਾਡੀ ਡਿਕਟੇਟਰਸ਼ਿਪ ਜਾਂ ਕੋਈ ਤਾਨਾਸ਼ਾਹੀ ਨਹੀਂ ਹੈਗੀ, ਠੀਕ ਹੈ ਨਾ? ਸੋ ਡੈਮ ਸੇਫਟੀ ਤਾਂ ਰੱਖਣੀ ਪਊਗੀ ਨਾ, ਕੱਲ ਨੂੰ ਕੋਈ ਲੋਕ ਚਲੇ ਜਾਣ ਉੱਥੇ, ਉੱਥੇ ਕੋਈ ਗੜਬੜ ਹੋ ਜੇ, ਲਾਅ ਐਂਡ ਆਰਡਰ ਦੀ ਸਥਿਤੀ ਹੋ ਜੇ, ਤਾਂ ਸਾਨੂੰ ਪ੍ਰੀਵੈਂਟਿਵ ਸਟੈਪ ਤਾਂ ਅਸੀਂ ਲਵਾਂਗੇ ਨਾ।
ਹੁਣ ਪੰਜਾਬ ਆਪਣਾ ਐਕਟ ਲੈ ਕੇ ਆਏਗਾ ਜੀ ਅੱਗੇ?
ਪੰਜਾਬ ਆਪਣਾ ਜਿਹੜਾ ਇਹਨਾਂ ਦਾ ਡੈਮ ਸੇਫਟੀ ਐਕਟ ਆ, ਉਹ ਅਸੀਂ ਰੱਦ ਕਰਤਾ। ਅਸੀਂ ਪੰਜਾਬ ਦਾ ਐਕਟ ਆਪਣਾ ਲੈ ਕੇ ਆਵਾਂਗੇ, ਕਿਉਂਕਿ ਅਸੀਂ ਆਪਣੇ ਡੈਮਾਂ ਦੀ ਸੇਫਟੀ ਆਪ ਕਰਨਾ ਜਾਣਦੇ ਹਾਂ।
ਬੀਜੇਪੀ ਦਾ ਇਤਰਾਜ਼ ਹੈ ਕਿ ਬੀਜੇਪੀ ਕਹਿੰਦੀ ਸਾਡਾ ਨਾਮ ਲੈ ਰਹੇ, ਸਰਕਾਰ ਨਹੀਂ ਹੈ।
ਤੇ ਸਰਕਾਰ ਕਿਹਦੀ ਹੈ ਫਿਰ? ਬੀਜੇਪੀ ਇਹੋ ਜਿਹੇ ਕੰਮ 'ਚ ਆਪਣਾ ਨਾਂ ਕਿਉਂ ਨਹੀਂ ਵਿੱਚ ਲੈਣ ਦਿੰਦੀ? ਹਰ ਗੱਲ ਤੇ ਤਾਂ ਬੀਜੇਪੀ ਬੀਜੇਪੀ ਕਹੀ ਜਾਂਦੇ ਨੇ, ਭਾਜਪਾ ਭਾਜਪਾ ਬੀਜੇਪੀ ਹਰ ਗੱਲ ਤੇ। ਜਦੋਂ ਥੋੜੀ ਜਿਹੀ ਕਮੀ ਜਾਂ ਗਲਤੀ ਕਰੋਗੇ, ਸਾਡਾ ਨਾਂ ਨਾ ਲਿਓ, ਸਾਡਾ ਨਾਂ ਨਾ ਲਿਓ, ਸਰਕਾਰ ਕਹਿ ਦਿਓ। ਸਰਕਾਰ ਕਿਹਦੀ ਹੈ ਫਿਰ?
ਅਸ਼ਵਨੀ ਜੀ ਚੁੱਪ ਰਹੇ ਜੀ ਦੋਨੇ ਨਾ ਹਾਂ ਉਹਨਾਂ ਨੇ।
ਅਸ਼ਵਨੀ ਜੀ ਕਹਿੰਦੇ ਬੀਜੇਪੀ ਦੇ ਚੋਂ ਕੱਟੋ ਰੈਜ਼ੋਲੂਸ਼ਨ ਚੋਂ, ਤਾਂ ਮੈਂ ਜਿਹੜਾ ਸਪੋਰਟ ਕਰੂੰਗਾ। ਇਹਦਾ ਮਤਲਬ ਵਿਰੋਧ ਕਰ ਰਹੇ ਨੇ, ਮਤਲਬ ਐਡਾ ਵੱਡਾ ਧੋਖਾ ਪੰਜਾਬੀਆਂ ਨਾਲ।
ਸੀਐਮ ਸਾਹਿਬ, ਜਾਖੜ ਸਾਹਿਬ ਨੇ ਅੰਦਰ ਤਾਂ ਤੁਹਾਡੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਹੋਰ ਗੱਲ ਕਹੀ, ਬਾਹਰ ਕਹਿੰਦੇ ਰਾਈ ਦਾ ਪਹਾੜ ਬਣਾਇਆ ਜਾ ਰਿਹਾ।
ਨਹੀਂ, ਕੀ 4500 ਕਿਊਸਿਕ ਵਾਟਰ ਅਸੀਂ ਹੋਰ ਦੇ ਦਈਏ, ਰਾਈ ਦਾ ਪਹਾੜ ਹੈ? ਉਹਨਾਂ ਨੂੰ ਲੱਗਦਾ ਹੋਊਗਾ ਨਾ ਰਾਈ ਦਾ ਪਹਾੜ, ਕਿਉਂਕਿ ਬੀਜੇਪੀ ਵਾਲੇ ਪਾਸੇ ਨੇ।
पानी देने का राइट है वो पंजाब का है या केंद्र सरकार जल बंटवारा ये करेगी?
अरे केंद्र सरकार मतलब कैसे करेगी? BBMB का तो बिल्कुल ही, BBMB पानी बंटवारे के लिए नहीं बनी कि इतना इसको दे दो इतना। BBMB के दो काम होते हैं। हमें बोलते हैं हम फ्लड गेट खोलेंगे, गांव खाली करवा दो। कभी बोलते हैं हम गेट बंद करेंगे, पानी नहीं है। दो कामों के लिए BBMB रखी है। हम तो कहते हैं BBMB को क्यों यहाँ पे न, उसका पुनर्गठन होना चाहिए उसके स्थान का। ये 68 में कोई और बात थी, अब कोई और बात है। जिस जिस रास्ते से आप 68 में गुजरते थे वहां बेरियां थी, वहां टालियां थी, वहां मतलब छोटे छोटे मले के खेत मतलब बूटे थे। आज हैं कहीं है? तो बदल गया, जमाना बदल गया, तो जमाने के मुताबिक बदलना पड़ेगा, हरियाणा को भी बदलना पड़ेगा।
ਫਿਰ ਲਾਸਟ ਸਵਾਲ ਹੈ ਕਿਸਾਨਾਂ ਦਾ, ਫਿਰ ਇੱਕ ਵਾਰੀ ਧਰਨੇ ਦੀ ਉਹਨਾਂ ਨੇ ਗੱਲ ਕੀਤੀ ਹੈ ਕਿ ਅਸੀਂ ਧਰਨਾ ਦਿਆਂਗੇ, ਰੇਲਾਂ ਰੋਕਾਂਗੇ।
ਹੋਰ ਉਹਨਾਂ ਨੂੰ ਫਿਰ ਉਸ ਤੋਂ ਬਾਅਦ ਕੀ ਕਹਿਣ ਯੂਨੀਅਨਾਂ, ਫਿਰ ਘਰੇ ਬੈਠ ਨਹੀਂ ਸਕਦੇ ਉਹ, ਠੀਕ ਹੈ ਨਾ? ਹੁਣ ਕੀ ਕਰਨ ਫਿਰ ਉਹ ਧਰਨਾ ਪਰ ਨਾ ਡੈਮੋਕ੍ਰੈਟਿਕ ਰਾਈਟ ਹੈ, ਪਰ ਪਬਲਿਕ ਨੂੰ ਤੰਗ ਨਹੀਂ ਕਰ ਸਕਦੇ, ਨਾ ਸੜਕ ਰੋਕ ਸਕਦੇ ਨੇ, ਨਾ ਕੋਈ ਰੇਲ ਰੋਕਣਗੇ। ਜੇ ਪਬਲਿਕ ਨੂੰ ਕਿਸੇ ਵੀ ਕਿਸਮ ਦੀ ਕੋਈ ਪਰੇਸ਼ਾਨੀ ਆਊਗੀ ਫਿਰ ਜਿਹੜਾ ਕਾਨੂੰਨੀ ਕਾਰਵਾਈ।
ਤਾਂ ਸੀਐਮ bhagwant mann ਸੈਸ਼ਨ ਜਿਹੜਾ ਇੱਕ ਦਿਨ ਦਾ ਸੱਦਿਆ ਗਿਆ ਸੀ, ਉਸ ਦੇ ਵਿੱਚ ਜਿਹੜੇ ਮਤੇ ਪਾਸ ਕੀਤੇ ਗਏ ਨੇ, ਉਸ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਸਨ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਪੰਜਾਬ ਦੇ ਕੋਲ ਵਾਧੂ ਪਾਣੀ ਨਹੀਂ। ਇੱਕ ਸਟੈਂਡ ਜਿਹੜਾ ਹੁਣ ਤੱਕ ਪੰਜਾਬ ਦਾ ਨਜ਼ਰ ਆਇਆ, ਉਹੀ ਵਿਧਾਨ ਸਭਾ ਦੇ ਇਜਲਾਸ ਦੇ ਦੌਰਾਨ ਵੀ ਗੂੰਜਦਾ ਨਜ਼ਰ ਆਇਆ ਔਰ BBMB ਦੇ ਪੁਨਰਗਠਨ ਦਾ ਮਤਾ ਪਾਸ ਕਰ ਦਿੱਤਾ ਗਿਆ ਹੈ ਔਰ ਇਸ ਦੇ ਨਾਲ ਹੀ ਜਿਹੜਾ ਡੈਮ ਸੇਫਟੀ ਐਕਟ ਹੈ, ਇਸ ਨੂੰ ਰੱਦ ਕਰਨ ਦੀ ਕੇਂਦਰ ਦੇ ਸਾਹਮਣੇ ਮੰਗ ਰੱਖੀ ਗਈ ਹੈ, ਉਹ ਮਤਾ ਵੀ ਪਾਸ ਕੀਤਾ ਗਿਆ ਹੈ। ਤੇ ਇਸ ਵਿਚਾਲੇ ਸੀਐਮ ਜ਼ਿਕਰ ਕਰਦੇ ਨਜ਼ਰ ਆਏ ਬੀਜੇਪੀ ਨੂੰ ਲੈ ਕੇ ਵੀ ਤੇ ਹਰਿਆਣਾ ਬੀਜੇਪੀ ਨੂੰ ਵੀ ਲੈ ਕੇ, ਤੇ ਇਹੀ ਕਿਹਾ ਗਿਆ ਕਿ ਜਿਸ ਤਰੀਕੇ ਦੇ ਨਾਲ ਪਾਣੀ ਦੀ ਡਿਮਾਂਡ ਕੀਤੀ ਜਾ ਰਹੀ ਹੈ ਹਰਿਆਣਾ ਦੇ ਲੋਕਾਂ ਤੋਂ, ਹਰਿਆਣਾ ਬੀਜੇਪੀ, ਹਰਿਆਣਾ ਦੀ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਿ ਅਸੀਂ ਜਿਹੜਾ ਸਾਡੇ ਕੋਲ ਪਾਣੀ ਆਂਦਾ, ਅਸੀਂ ਇਸ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਨਹੀਂ ਕਰ ਸਕੇ। ਔਰ ਦਾਅਵਾ ਹੀ ਕੀਤਾ ਜਾ ਰਿਹਾ ਕਿ ਤੈਅ ਸਮੇਂ ਤੋਂ ਪਹਿਲਾਂ ਹੀ ਪੂਰਾ ਪਾਣੀ ਆਲਰੇਡੀ ਲੈ ਚੁੱਕਿਆ ਹੈ ਹਰਿਆਣਾ ਔਰ 4500 ਕਿਊਸਿਕ ਅਸੀਂ ਹੋਰ ਪਾਣੀ ਨਹੀਂ ਦੇ ਸਕਦੇ। ਇਹ ਜਿਹੜਾ ਪੂਰਾ ਪਾਣੀ ਦੀ ਵੰਡ ਹੈ 21 ਮਈ ਤੋਂ ਲੈ ਕੇ 20 ਮਈ ਤੱਕ ਹੁੰਦੀ ਹੈ। ਜਿਵੇਂ ਮੌਜੂਦਾ ਸਮੇਂ 'ਚ ਜਿਹੜਾ ਸਾਲ ਚੱਲ ਰਿਹਾ, ਉਹ 21 ਮਈ 2024 ਤੋਂ ਲੈ ਕੇ 20 ਮਈ 2025 ਤੱਕ, ਆਉਂਦੀ 20 ਤਰੀਕ ਤੱਕ, ਅੱਜ 5 ਹੋ ਗਈ ਹੈ, ਤਾਂ ਅਗਲੇ 15 ਦਿਨਾਂ ਬਾਅਦ ਨਵਾਂ ਸਾਲ ਸ਼ੁਰੂ ਹੋ ਜਾਏਗਾ, ਤਾਂ ਪਾਣੀ ਦੀ ਜਿਹੜੀ ਮਿਆਦ ਹੈ ਉਸ ਤਰੀਕੇ ਨਾਲ ਹੀ ਹਰਿਆਣਾ ਨੂੰ ਛੱਡੀ ਜਾਏਗੀ। ਸੀਐਮ ਉਹ ਵੀ ਜ਼ਿਕਰ ਕਰਦੇ ਨਜ਼ਰ ਆਏ ਕਿ ਹੁਣ ਔਖੇ ਸੌਖੇ ਹਰਿਆਣਾ ਨੂੰ 15 ਦਿਨ ਸੰਭਾਲਣੇ ਪੈਣੇ ਹੈ, ਕਿਉਂਕਿ ਉਹਨਾਂ ਦੀ ਖੁਦ ਦੀ ਗਲਤੀ ਹੈ ਕਿ ਉਹਨਾਂ ਨੇ ਪਾਣੀ ਦੀ ਮੈਨੇਜਮੈਂਟ ਸਹੀ ਤਰੀਕੇ ਨਾਲ ਨਹੀਂ ਕੀਤੀ। ਔਰ ਇਹ ਵੀ ਕਿਹਾ ਕਿ ਜਿਹੜੀ ਸਦਨ ਦੇ ਅੰਦਰ ਜਦੋਂ ਬੋਲ ਰਹੇ ਸੀ ਤਾਂ ਉਹ ਵੀ ਕਿਤੇ ਨਾ ਕਿਤੇ ਇਸ਼ਾਰਾ ਸੀ ਕਿ ਅਗਲੀ ਵਾਰ ਵੀ ਧਿਆਨ ਰੱਖਿਓ ਕਿ 20 ਮਈ ਤੱਕ ਜਿੰਨਾ ਪਾਣੀ ਬਣਦਾ ਸੀ ਉਨਾ ਹੀ ਦਵਾਂਗੇ। ਦੂਜੇ ਪਾਸੇ BBMB ਨੂੰ ਲੈ ਕੇ ਕਿ BBMB ਦੀਆਂ ਜਿਹੜੀਆਂ ਮੀਟਿੰਗਾਂ ਹੋਈਆਂ ਉਹ ਗੈਰ ਸੰਵਿਧਾਨਿਕ ਨੇ, ਨਹੀਂ ਬੁਲਾਈਆਂ ਜਾ ਸਕਦੀਆਂ, ਉਹੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਸੀਐਮ ਕਹਿੰਦੇ ਹੋਏ ਨਜ਼ਰ ਆਏ।
ਤਾਂ ਇੱਕ ਦਿਨ ਦਾ ਵਿਸ਼ੇਸ਼ ਇਜਲਾਸ ਸੱਦਿਆ ਗਿਆ ਸੀ, ਜਿਸ ਦੇ ਵਿੱਚ ਪੰਜਾਬ ਵਿਧਾਨਸਭਾ 'ਚ ਸਰਬਸੰਮਤੀ ਦੇ ਨਾਲ ਮਤਾ ਪਾਸ ਕੀਤਾ ਗਿਆ। ਮਤਾ ਪਾਣੀਆਂ ਨੂੰ ਲੈ ਕੇ, ਜੀ ਹਾਂ, BBMB ਦੇ ਪੁਨਰਗਠਨ ਦਾ ਮਤਾ ਪਾਸ ਹੋਇਆ ਹੈ। ਡੈਮ ਸੇਫਟੀ ਐਕਟ ਨੂੰ ਰੱਦ ਕਰਨ ਦੀ ਮੰਗ ਵਾਲਾ ਮਤਾ ਪਾਸ ਕੀਤਾ ਗਿਆ ਹੈ। ਪੰਜਾਬ ਸਰਕਾਰ ਡੈਮ ਸੇਫਟੀ ਐਕਟ ਨੂੰ ਨਹੀਂ ਮੰਨਦੀ, ਇਹ ਵੀ ਸਦਨ ਦੇ ਵਿੱਚ ਕਿਹਾ ਗਿਆ। ਪੰਜਾਬ ਆਪਣੇ ਹਿੱਸੇ ਦੀ ਇੱਕ ਵੀ ਬੂੰਦ ਨਹੀਂ ਦੇਵੇਗਾ, ਇਹ ਵੀ ਇਸ ਸੈਸ਼ਨ ਦੇ ਦੌਰਾਨ ਗੱਲ ਰੱਖੀ ਗਈ। ਤਾਂ ਸੀਐਮ ਨੇ ਜ਼ਿਕਰ ਕੀਤਾ ਔਰ ਕਿਹਾ ਕਿ ਜਿਹੜੇ ਮਤਿਆਂ ਦਾ ਮੈਂ ਜ਼ਿਕਰ ਕਰਾਂ ਕਿ ਮਤੇ ਜਿਹੜੇ ਪਾਸ ਕੀਤੇ ਗਏ ਨੇ, ਸਰਬਸੰਮਤੀ ਦੇ ਨਾਲ ਮਤੇ ਪਾਸ ਕੀਤੇ ਗਏ, ਜੋ ਸਾਡੇ ਕੋਲ ਫਿਲਹਾਲ ਜਾਣਕਾਰੀ ਹੈ। ਜਿਹੜੇ ਬੀਜੇਪੀ ਦੇ ਉੱਥੇ ਵਿਧਾਇਕ ਅਸ਼ਵਨੀ ਸ਼ਰਮਾ ਮੌਜੂਦ ਸਨ, ਜਦੋਂ ਮਤਾ ਪੜਿਆ ਜਾ ਰਿਹਾ ਸੀ ਤਾਂ ਮਤੇ ਦੇ ਪੱਖ ਦੇ ਵਿੱਚ ਜਾਂ ਮਤੇ ਦੇ ਖਿਲਾਫ ਉਹਨਾਂ ਨੇ ਹਾਂ ਜਾਂ ਨਾ ਦੇ ਵਿੱਚ ਨਹੀਂ ਬੋਲੇ। ਦੂਜੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਕਿ ਬੀਜੇਪੀ ਸ਼ਬਦ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ, ਉਹ ਹਟਾ ਦੇਣ ਤਾਂ ਅਸੀਂ ਵੀ ਇਸ ਦਾ ਸਮਰਥਨ ਕਰਾਂਗੇ। ਪਰ ਕੁੱਲ ਮਿਲਾ ਕੇ ਜਿਹੜੇ ਮਤੇ ਪਾਸ ਹੋਏ ਨੇ ਉਸ ਦੇ ਵਿੱਚ ਕਿ ਇੱਕ ਤਾਂ ਵਾਧੂ ਪਾਣੀ ਪੰਜਾਬ ਦੇ ਕੋਲ ਨਹੀਂ ਹੈ, ਨਹੀਂ ਦਵਾਂਗੇ। ਦੂਜਾ BBMB Bhakra Beas management board ਦਾ ਪੁਨਰਗਠਨ ਕੀਤਾ ਜਾਣਾ ਚਾਹੀਦਾ ਹੈ। ਇਹੀ ਤਰਕ ਦਿੱਤਾ ਗਿਆ ਕਿ ਉੱਥੇ 60% ਹਿੱਸਾ ਪੰਜਾਬ ਦਾ ਹੈ, ਪਰ ਪੰਜਾਬ ਦੀ ਵੋਟ ਸਿੰਗਲ ਹੀ ਕਾਊਂਟ ਕੀਤੀ ਜਾਂਦੀ ਹੈ, ਜੋ ਪਿਛਲੇ ਦਿਨਾਂ ਦੇ ਵਿੱਚ ਹੋਇਆ ਕਿ ਉੱਥੇ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ ਤੇ ਦਿੱਲੀ, ਇਹਨਾਂ ਦੀਆਂ ਵੋਟਸ ਹੈਗੀਆਂ ਨੇ, ਇਹਨਾਂ ਦੇ ਅਧਿਕਾਰੀ ਹੈਗੇ ਨੇ, ਤਾਂ ਪੰਜਾਬ ਦੀ ਇਕੱਲੀ ਹੀ ਵੋਟ ਰਹਿ ਗਈ ਹੈ। ਹਿਮਾਚਲ ਨੇ ਕਿਸੇ ਵਾਲੇ ਪਾਸੇ ਵੋਟ ਨਹੀਂ ਕੀਤਾ। ਦੂਜੇ ਪਾਸੇ ਹਰਿਆਣਾ, ਦਿੱਲੀ ਤੇ ਰਾਜਸਥਾਨ ਨੇ ਹਰਿਆਣਾ ਵਾਲੇ ਪਾਸੇ ਵੋਟ ਕੀਤਾ, ਤਾਂ ਪੰਜਾਬ 3-1 ਦੇ ਨਾਲ ਪਿਛੜ ਗਿਆ। ਤਾਂ BBMB ਦੇ ਪੁਨਰਗਠਨ ਦੀ ਵੀ ਮੰਗ ਕੀਤੀ ਗਈ ਹੈ ਔਰ ਕੇਂਦਰ ਨੂੰ ਡੈਮ ਸੇਫਟੀ ਐਕਟ ਜਿਹੜਾ 2019 ਦੇ ਵਿੱਚ ਕੇਂਦਰ ਲੈ ਕੇ ਆਇਆ ਸੀ, ਪੂਰੇ ਦੇਸ਼ ਦੇ ਵਿੱਚ ਕਰੀਬ 5500 ਡੈਮ ਨੇ, ਉਹ ਸਾਰਿਆਂ ਦੇ ਉੱਤੇ ਇੰਪਲੀਮੈਂਟ ਹੁੰਦਾ ਤੇ ਉਸ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ ਹੈ ਪੰਜਾਬ ਵਿਧਾਨਸਭਾ ਦੇ ਵਿੱਚ ਮਤਾ ਲਿਆ ਕੇ। ਖੈਰ, ਇਸ ਸਭ ਦੇ ਵਿਚਾਲੇ ਮੁੱਖ ਮੰਤਰੀ bhagwant mann ਵੀ ਸਦਨ ਦੇ ਵਿੱਚ ਆਪਣੀ ਗੱਲ ਰੱਖਦੇ ਹੋਏ ਨਜ਼ਰ ਆਏ, ਜਦੋਂ ਵਿਸ਼ੇਸ਼ ਇਜਲਾਸ ਸੱਦਿਆ ਗਿਆ ਸੀ ਤੇ cm mann ਨੇ ਪਾਣੀਆਂ ਦੇ ਉੱਤੇ ਆਪਣਾ ਸਟੈਂਡ ਸਪਸ਼ਟ ਕੀਤਾ ਹੈ ਤੇ ਕਿਹਾ ਕਿ ਮੈਂ ਸਟੈਂਡ ਤੇ ਕਾਇਮ ਰਹਾਂਗਾ, ਕੋਈ ਸਮਝੌਤਾ ਨਹੀਂ ਹੋਵੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਪਾਣੀ ਦੀ ਇੱਕ ਵੀ ਬੂੰਦ ਅਸੀਂ ਪੰਜਾਬ ਤੋਂ ਬਾਹਰ ਨਹੀਂ ਜਾਣ ਦਿਆਂਗੇ। ਅਸੀਂ ਹਰਿਆਣਾ ਨੂੰ 6 ਮਹੀਨੇ ਪਹਿਲਾਂ ਹੀ ਅਲਰਟ ਕਰ ਦਿੱਤਾ ਸੀ, ਅਸੀਂ ਵੱਖ-ਵੱਖ ਸਮੇਂ ਤੇ ਚਿੱਠੀਆਂ ਲਿਖੀਆਂ ਨੇ ਕਿ ਤੁਹਾਡਾ ਪਾਣੀ ਜਾ ਰਿਹਾ ਹੈ ਤੁਹਾਡੇ ਕੋਲ ਤੈਅ ਹੱਦ ਤੋਂ ਜ਼ਿਆਦਾ, ਔਰ ਹਰਿਆਣਾ ਨੇ ਬਿਨਾਂ ਪਰਵਾਹ ਕੀਤੇ ਪਾਣੀ ਦਾ ਇਸਤੇਮਾਲ ਕੀਤਾ। BBMB ਦਾ ਫੈਸਲਾ ਗੈਰ ਕਾਨੂੰਨੀ ਸੀ, ਕੇਂਦਰ ਸਰਕਾਰ ਹੁਣ ਵੀ ਧੱਕਾ ਕਰ ਰਹੀ ਹੈ। ਇਹ ਇਲਜ਼ਾਮ ਲਗਾਏ ਗਏ ਨੇ ਕੇਂਦਰ ਦੀ ਸਰਕਾਰ ਦੇ ਉੱਤੇ ਪੰਜਾਬ ਵਿਧਾਨਸਭਾ ਦੇ ਵਿੱਚ ਬੋਲਦੇ ਹੋਏ ਮੁੱਖ ਮੰਤਰੀ ਦੇ ਵੱਲੋਂ। ਉਹਨਾਂ ਨੇ ਕਿਹਾ ਅੱਜ ਵੀ BBMB ਦਾ ਇੱਕ ਅਫਸਰ ਬਦਲਿਆ ਗਿਆ ਹੈ, BBMB ਦੀ ਧੌਣ ਦੇ ਵਿੱਚੋਂ ਹੁਣ ਕਿੱਲਾ ਥੋੜਾ ਜਿਹਾ ਨਿਕਲਿਆ। ਤੁਹਾਨੂੰ ਸੁਣਵਾਉਂਦੇ ਹਾਂ ਪ੍ਰਤਾਪ ਬਾਜਵਾ ਕੁਝ ਕਹਿ ਰਹੇ ਨੇ, ਮੁੱਖ ਮੰਤਰੀ ਨੇ ਕੀ ਕਿਹਾ ਉਹ ਸੁਣਵਾਵਾਂਗੇ। ਪ੍ਰਤਾਪ ਬਾਜਵਾ ਬਾਹਰ ਆਏ ਨੇ, ਕੀ ਕੁਝ ਕਹਿ ਰਹੇ ਨੇ ਉਹ ਸੁਣਵਾਉਂਦੇ ਹਾਂ।
ਅਸੀਂ ਪਿੰਡਾਂ ਵਾਲਿਆਂ ਨੂੰ ਚੱਕਦੇ ਰਹਿੰਦੇ ਵੀ ਸਮਾਨ ਚੱਕ ਲਓ ਭਾਈ, ਕੱਲ੍ਹ ਨੂੰ ਹੁਣ ਪਾਣੀ ਬੰਦ ਕਰਾਂਗੇ।
ਤਾਂ ਪ੍ਰਤਾਪ ਬਾਜਵਾ ਦੇ ਨਾਲ congress ਦੀ ਸੀਨੀਅਰ ਲੀਡਰਸ਼ਿਪ ਨਜ਼ਰ ਆ ਰਹੀ ਹੈ। ਪ੍ਰਤਾਪ ਬਾਜਵਾ ਖੜੇ ਨੇ, ਰਾਣਾ ਗੁਰਜੀਤ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ ਤੇ ਹੋਰ ਜਿਹੜੇ ਆਗੂ ਜਿਹੜੇ ਪੰਜਾਬ congress ਦੇ ਹੈਗੇ ਨੇ, ਉਹਨਾਂ ਦੇ ਵੱਲੋਂ ਆਪਣੀ ਗੱਲ ਰੱਖੀ ਜਾਣੀ ਹੈ।
ਇੱਧਰ ਆ ਜਾਓ ਆਪਣੇ ਆਪਣਾ ਜੀ।
ਖਾਸ ਤੌਰ ਤੇ ਲੀਡਰ ਆਫ ਆਪੋਜੀਸ਼ਨ ਨੇ ਪ੍ਰਤਾਪ ਬਾਜਵਾ ਸਦਨ ਦੇ ਵਿੱਚ ਮੌਜੂਦ ਸੀ, ਉਹਨਾਂ ਨੇ ਵੀ ਗੱਲ ਰੱਖੀ ਖੁੱਲ੍ਹ ਕੇ ਪਾਣੀਆਂ ਦੇ ਮੁੱਦੇ ਉੱਤੇ ਸਰਕਾਰ ਦੇ ਨਾਲ ਖੜਨ ਦਾ ਉਹਨਾਂ ਨੇ ਦਾਅਵਾ ਕੀਤਾ।
ਇੰਨਾ ਚਿਰ ਨਾ ਲਾ ਯਾਰ,
ਤੇ ਇਸ ਸਭ ਦੇ ਵਿਚਾਲੇ ਜਦੋਂ ਮੁੱਖ ਮੰਤਰੀ ਬੋਲ ਰਹੇ ਸਨ ਤਾਂ ਤੁਸੀਂ ਕਹਿ ਸਕਦੇ ਹੋ ਹਲਕੀ ਫੁਲਕੀ ਤਕਰਾਰ ਵੀ ਹੁੰਦੀ ਉੱਥੇ ਸੀਐਮ ਤੇ ਪ੍ਰਤਾਪ ਬਾਜਵਾ ਦੇ ਨਾਲ ਨਜ਼ਰ ਆਈ। ਤਾਂ ਪ੍ਰਤਾਪ ਬਾਜਵਾ ਲੀਡਰ ਆਫ ਆਪੋਜੀਸ਼ਨ ਨੇ, ਸਦਨ ਦੀ ਕਾਰਵਾਈ ਮੁਲਤਵੀ ਹੋ ਚੁੱਕੀ ਹੈ। ਅੱਜ ਦੇ ਦਿਨ ਦਾ ਟਾਈਮ ਜਿਹੜਾ ਖਤਮ ਹੋ ਚੁੱਕਿਆ ਹੈ। ਜਿਹੜਾ ਸਦਨ ਦੇ ਵਿੱਚ ਮਤਾ ਇੱਕ ਦਿਨ ਦਾ ਖਾਸ ਸੈਸ਼ਨ ਸੱਦ ਕੇ ਰੱਖਿਆ ਗਿਆ ਸੀ ਮਤਾ, ਉਸ ਦੇ ਵਿੱਚ ਪ੍ਰਤਾਪ ਬਾਜਵਾ ਕੁਝ ਕਹਿ ਰਹੇ ਨੇ।
ਦੇਖੋ ਇਸ ਤਰ੍ਹਾਂ ਜੀ ਕਿ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਇਹ ਗੱਲ ਕਹੀ ਸੀ, ਕੱਲ ਸਾਰੇ ਸੀਐਲਪੀ ਦੇ ਸਾਰੇ ਸਾਥੀ ਮੈਂਬਰਸ ਦੀ ਮੀਟਿੰਗ ਹੋਈ ਸੀ। ਉੱਥੇ congress ਪਾਰਟੀ ਨੇ ਇਹ ਫੈਸਲਾ ਕੀਤਾ ਸੀ ਕਿ ਪਾਣੀਆਂ ਦੇ ਇਸ਼ੂ ਤੇ, ਕਿਉਂਕਿ ਪਾਣੀ ਸ਼ਾਹ ਰਗ ਏ ਸਾਡੀ, ਉਹਦੇ ਵਿੱਚ ਅਸੀਂ ਗਵਰਨਮੈਂਟ ਆਫ ਪੰਜਾਬ ਨੂੰ ਪੂਰੀ ਆਪਣੀ ਕੋਆਪਰੇਸ਼ਨ ਦੇਵਾਂਗੇ। ਬਟ ਅਨਫੋਰਚੂਨਟਲੀ ਮੈਂ ਸਮਝਦਾ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਲੈ ਕੇ ਆਣੀਆਂ ਚਾਹੀਦੀਆਂ ਸੀ, ਸਾਰਿਆਂ ਨੇ ਮੈਂਸ਼ਨ ਕੀਤਾ, ਮੈਂ ਜ਼ਿਕਰ ਕੀਤਾ, ਪ੍ਰਗਟ ਸਿੰਘ ਜੀ ਨੇ ਜ਼ਿਕਰ ਕੀਤਾ, ਰਾਣਾ ਜੀ ਨੇ ਜ਼ਿਕਰ ਕੀਤਾ, ਸਤਿ ਰਜਿੰਦਰ ਸਿੰਘ ਜੀ ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਸਾਰਿਆਂ ਨੂੰ ਇੰਪੋਰਟੈਂਟ ਸੀ ਜਿਹੜੀ 1966 ਦੇ ਵਿੱਚ ਜਿਹੜੀਆਂ ਸੈਕਸ਼ਨਸ 78, 79 ਤੇ 80 ਸੀ, ਉਹਨਾਂ ਬਾਰੇ ਰੈਜ਼ੋਲੂਸ਼ਨ ਬਕਾਇਦਾ ਤੌਰ ਲੈ ਕੇ ਆਉਣਾ ਚਾਹੀਦਾ ਸੀ। ਉਹਦਾ ਅਜੇ ਵੇਰਵਾ ਇਹਨਾਂ ਨੇ ਇਹਦੇ 'ਚ ਦਿੱਤਾ ਨਹੀਂ। ਇਸ ਲੜਾਈ ਦੇ ਵਿੱਚ ਅਸੀਂ ਗਵਰਨਮੈਂਟ ਨੂੰ ਇੰਨੀ ਗੱਲ ਕਹੀਏ ਕਿ ਗੰਭੀਰ ਹੋਣ ਦੀ ਲੋੜ ਹੈ। ਜਿੰਨਾ ਇਹਨਾਂ ਨੂੰ ਸਪੋਰਟ ਯੂਨੈਨਿਮਸਲੀ ਕੀਤਾ ਗਿਆ, ਮੈਨੂੰ ਯਾਦ ਹੈ ਮੈਂ ਉਦੋਂ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਦਾ ਹਿੱਸਾ ਸੀ ਜਦੋਂ congress ਨੇ 2004 ਦੇ ਵਿੱਚ ਵਾਟਰ ਟਰਮੀਨੇਸ਼ਨ ਐਕਟ ਲੈ ਕੇ ਆਂਦਾ ਸੀ। ਉਦੋਂ ਜਿੰਨੀ ਆਪੋਜੀਸ਼ਨ ਪਾਰਟੀਆਂ ਸੀ ਉਹਨਾਂ ਨੇ ਸਾਡੀ ਮਦਦ ਕੀਤੀ। ਉਹਨਾਂ ਨੂੰ ਸੁਚੱਜੇ ਢੰਗ ਦੇ ਨਾਲ ਸਾਡੀ ਪਾਰਟੀ ਨੇ ਤੇ ਉਸ ਟਾਈਮ ਦੇ ਮੁੱਖ ਮੰਤਰੀ ਨੇ ਉਹਨਾਂ ਦਾ thanks ਵੀ ਕੀਤਾ। ਅੱਜ ਅਸੀਂ ਵੇਖਿਆ ਕਿ ਪਿਛਲੀ ਬੈਕਗ੍ਰਾਉਂਡ ਉਹਨਾਂ ਨੂੰ ਖੰਗਾਲਣੇ ਸ਼ੁਰੂ ਕਰ ਦਿੱਤੇ ਤੇ ਬਹੁਤ ਸਾਰੇ ਕੁਝ ਇਹੋ ਜਿਹੇ ਫੈਕਟਸ ਹਨ ਜਿਨ੍ਹਾਂ ਬਾਰੇ ਕੰਪਲੀਟ ਮੈਂਬਰਸ ਨੂੰ ਨੌਲੇਜ ਹੈ ਨਹੀਂ ਸੀ, ਜਿਨ੍ਹਾਂ ਦੀ ਹੁਣ ਡਿਟੇਲ 'ਚ ਮੈਂ ਜਾਣਾ ਨਹੀਂ ਚਾਹਾਂਗਾ। ਬਟ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ 2004 ਦਾ ਜਿਹੜਾ ਹਿਸਟੋਰਿਕ ਵਾਟਰ ਅਸੀਂ ਇਹ ਕੀਤਾ ਸੀ, ਐਕਟ ਖਾਰਜ ਕੀਤਾ ਸੀ, ਟਰਮੀਨੇਸ਼ਨ ਆਫ ਵਾਟਰ ਐਕਟ ਜਿਹੜੇ ਨੇ, ਉਹ ਅੱਜ ਦੇ ਦਿਨ ਤੱਕ 2025 ਆ ਚੁੱਕਿਆ, ਅਜੇ ਤੱਕ ਪਾਣੀ ਪੰਜਾਬ ਦਾ ਇੱਕ ਡ੍ਰੌਪ ਪਾਣੀ ਨਹੀਂ ਜਾ ਸਕਿਆ, ਕਿਉਂਕਿ ਉਸ ਟਾਈਮ congress ਦੀ ਸਰਕਾਰ ਨੇ ਪੰਜਾਬ ਦੇ ਹੱਕ 'ਚ ਡਟ ਕੇ ਪਹਿਰਾ ਦਿੱਤਾ। ਅਸੀਂ ਅਗਾਂਹ ਵੀ ਡਟ ਕੇ ਪਹਿਰਾ ਦੇਵਾਂਗੇ। ਅਸੀਂ ਇੰਨਾ ਜ਼ਰੂਰ ਚਾਹੁੰਦੇ ਹਾਂ, ਜਿਹਦਾ ਜ਼ਿਕਰ ਮੇਰੇ ਸਾਰੇ ਸਾਥੀਆਂ ਨੇ ਕੀਤਾ, ਕਿ ਸਰਕਾਰ ਗੰਭੀਰਤਾ ਦੇ ਨਾਲ ਸਪੈਸ਼ਲੀ ਜਿਹੜਾ ਡੈਮ ਸੇਫਟੀ ਐਕਟ ਹੈ, ਇਹਨੂੰ ਜੇ ਪਹਿਲੇ ਹੱਥੋਂ ਹੀ ਅਸੀਂ ਗੰਭੀਰਤਾ ਨਾਲ ਲੈਂਦੇ ਤੇ ਅੱਜ ਇੱਥੋਂ ਤੱਕ ਪੋਜੀਸ਼ਨ ਨਹੀਂ ਸੀ ਪਹੁੰਚੀ। ਤੋ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਸਾਹਮਣੇ ਰੱਖਣਾ ਚਾਹੁੰਦੇ ਹਾਂ।
ਤੁਸੀਂ ਮੰਨਦੇ ਹੋ ਕਿ ਦੇਰ ਆਏ ਦਰੁਸਤ ਆਏ ਡੈਮ ਸੇਫਟੀ ਐਕਟ?
ਨਹੀਂ, ਗੱਲ ਇਸ ਤਰ੍ਹਾਂ ਕਿ ਹੁਣ ਟਾਈਮ ਹੀ ਇਹੋ ਜਿਹਾ ਆ ਚੁੱਕਿਆ ਜੀ, ਦਰੁਸਤ ਅਜੇ ਆਣਾ ਹੈ। ਗਵਰਨਮੈਂਟ ਐਕਟ ਕਰੇਗੀ ਤੇ ਦਰੁਸਤ ਆਇਆ ਜਾਏਗਾ। ਆਮ ਤੌਰ ਇਸ ਤੋਂ ਪਹਿਲੇ ਕਈ ਦਫਾ ਇਹ ਗੱਲ ਹੋ ਚੁੱਕੀ ਹੈ ਕਿ ਉਸ ਨੂੰ ਫੋਲੋ ਅਪ ਕਰਨ ਦੇ ਵਿੱਚ ਗਵਰਨਮੈਂਟ ਕਸਰ ਛੱਡ। ਤੋ ਅਸੀਂ ਸਾਡੀ ਇਹ ਪਾਰਟੀ ਵੱਲੋਂ ਇੱਕ ਬਹੁਤ ਇੱਕ ਓਨੈਸਟ ਰਾਏ ਹੋਏਗੀ ਗਵਰਨਮੈਂਟ ਨੂੰ ਕਿ ਜੋ ਜੋ ਅੱਜ ਇੱਥੇ ਗੱਲ ਹੋਈ ਹੈ, ਫਲੋਰ ਆਫ the house ਜਾਂ ਰੈਜ਼ੋਲੂਸ਼ਨ ਚ ਆਈ ਹੈ, ਉਹਨੂੰ ਬੜਾ ਮੁਸਤੈਦੀ ਨਾਲ ਕਚਹਿਰੀਆਂ ਦੇ ਵਿੱਚ, ਬਾਹਰ ਵੀ ਉਹਨੂੰ ਬਕਾਇਦਾ ਤੌਰ ਉਸ ਗੱਲ ਦੇ ਉੱਤੇ ਇਹ ਨਾ ਹੋਏ ਕਿ ਇੱਥੇ ਹੀ ਸੈਸ਼ਨ ਖਤਮ ਹੋਏ ਤੇ ਇੱਥੇ ਹੀ ਗੱਲ ਰਹਿ ਜੇ, ਕਿ ਇਹਨੂੰ ਤਗੜੇ ਹੋ ਕੇ ਇਹਨੂੰ ਜਿੱਥੇ ਵੀ ਲੜਾਈ ਲੜਨ ਦੀ ਲੋੜ ਹੈ ਲੜੀ ਜਾਏ। ਕਿਸੇ ਹਿਸਾਬ ਦੇ ਨਾਲ ਪੰਜਾਬ ਦਾ ਕੋਈ ਲੀਗਲ ਐਂਗਲ ਜਾਂ ਕੋਈ ਹਾਊਸ ਵੱਲੋਂ ਕੋਈ ਚੀਜ਼ ਦੀ ਫੇਰ ਲੋੜ ਹੈ ਤੇ we are willing to support them again. So ਇਹ ਮੈਂ ਆਪਣੀ ਗੱਲ ਕਰਨਾ ਚਾਹੁੰਦਾ। ਜੇ ਕੋਈ ਹੋਰ ਕੋਈ ਗੱਲ ਰੱਖਣਾ ਚਾਹੁੰਦਾ।
बाजवा साहब, आज सीएम साहब जब बोल रहे थे, उन्होंने कहा है कि पंजाब ने देश को आजाद करा के एक बहुत बड़ी गलती कर दी है, तो उस बयान को आप कैसे देखते हैं?
देखो, <clears throat> मैं इससे कोई ज्यादा इसकी डूंघाई में नहीं जाना चाहता। मेरा ख्याल Chief Minister would be a better judge. जो चीफ मिनिस्टर ने बात कही, उसको वो खुद ही आपको समझा सकते हैं तो उनका कहने का लहजा क्या था और मतलब क्या था, क्योंकि आज एक पंजाब के लिए गंभीर दिन, सारा पंजाब चिंतित है कि पंजाब के पानी जो है, कोई भी इधर से बाहर नहीं जाना चाहिए। सो आज अभी थोड़ी देर पहले तक हमने गवर्नमेंट को फुली सपोर्ट किया for the cause of Punjab, for the cause of water. So मैं इस टाइम कोई ऐसी बात नहीं कहना चाहता जिसका ये मकसद हो कि अभी हाउस खत्म हुआ है और फिर नुक्ताचीनी शुरू हो गई है। मेरा ख्याल Chief Minister would be the best judge, वो इस बात पर जवाब दे पाए।
ਪਿਛਲੀਆਂ ਸਰਕਾਰਾਂ ਵੱਲੋਂ ਜਿਹੜੀ ਗਲਤੀਆਂ ਤਾਂ ਹੋਈਆਂ, ਮੰਨਦੇ ਹੋ ਨਾ ਤੁਸੀਂ, ਜਿਵੇਂ ਹੁਣ ਤੁਸੀਂ ਆਪ
ਮੇਰੀ ਸੁਣ ਲਓ, ਅਸੀਂ ਇੱਕੋ ਗੱਲ ਕਹੀ ਹੈ, ਜਿਹੜਾ ਸਟੈਂਡ ਕਲੀਅਰ ਕੀਤਾ 2004 ਦੇ ਵਿੱਚ, ਜੋ ਵੀ ਉਸ ਤੋਂ ਪਹਿਲੇ ਕੁਝ ਵੀ ਹੋਇਆ ਸੀ, ਅਸੀਂ ਵਾਟਰ ਟਰਮੀਨੇਸ਼ਨ ਬਿੱਲ ਲਿਆ ਕੇ ਸਾਰਾ ਕੁਝ ਹੀ ਖਤਮ ਕਰਤਾ ਜੀ। ਅੱਜ ਦੇ ਦਿਨ ਤੱਕ ਉਹ ਸਟੈਂਡ ਕਰ ਰਹੇ ਹਨ, very good stand with Punjab. ਗਲਤੀ ਕਿਹੜੀ ਗੱਲ ਦੀ ਅਸੀਂ ਮੰਨੀਏ?
2004 ਦੇ ਟਰਮੀਨੇਸ਼ਨ ਐਕਟ ਤੋਂ ਪਾਣੀ ਕੀ ਇਸ ਹੈ, ਉਹਦੇ ਤੋਂ ਕੋਈ ਸਾਨੂੰ ਸੇਧ ਲੈਣੀ ਚਾਹੀਦੀ ਹੋਰ?
ਨਹੀਂ, ਸੇਧ ਇਹ ਲੈਣੀ ਚਾਹੀਦੀ ਕਿ ਸਾਨੂੰ Supreme Court, Honourable Supreme Court 'ਚ ਲੜਨ ਦੀ ਲੋੜ ਹੈ, ਚੰਗੇ ਅਟਾਰਨੀਜ਼ ਕਰਨ ਦੀ ਲੋੜ ਹੈ, ਪੈਰਵਾਈ ਕਰਨ ਦੀ ਲੋੜ ਹੈ। ਤੁਸੀਂ ਚੰਗੇ ਵਕੀਲ ਵੀ ਕਰਦੇ ਹੋ, ਪੈਰਵਾਈ ਤੇ ਦੀ ਲੋੜ ਹੁੰਦੀ ਜੀ। ਐਂਡ ਹੁਣ ਆਹ ਨਵੀਂ ਚੀਜ਼ ਆ ਗਈ ਹੈ ਜੀ, ਜਿਸ ਤਰ੍ਹਾਂ ਇਹਦਾ ਭਾਖੜਾ ਬਿਆਸ ਜਿਹੜਾ ਮੈਨੇਜਮੈਂਟ ਦਾ ਸਿਸਟਮ ਹੈ, ਬੋਰਡ ਹੈ, ਅਸੀਂ ਖੁਦ ਡਿਮਾਂਡ ਕੀਤੀ ਸੀ ਕਿ ਇਸ ਨੂੰ ਸਕ੍ਰੈਪ ਕਰਨ ਦੀ ਲੋੜ ਹੈ, ਕਿਉਂਕਿ ਪੰਜਾਬ ਦਾ 60-40 ਦਾ ਇਹਦੇ ਵਿੱਚ ਹੱਕ ਸੀ। ਵੋਟ ਸਾਡੇ ਕੋਲ ਇੱਕ ਹੈ, ਬਾਕੀ ਸੂਬਿਆਂ ਕੋਲ ਵੀ ਸਾਰਿਆਂ ਦੀ ਵੋਟ ਹੈ, ਬਟ ਬਾਕੀ ਸੂਬਿਆਂ ਦੇ ਵਿੱਚ ਜਾਂ ਤੇ ਮੇਰਾ ਖਿਆਲ ਇਹਨਾਂ ਕੋਈ ਅਣਗਹਿਲੀ ਰਹੀ ਇਹਨਾਂ ਨੇ, ਜਿਸ ਤਰ੍ਹਾਂ ਹਿਮਾਚਲ ਹੀ ਹੈ, ਅਸੀਂ ਪਤਾ ਕਰਾਇਆ ਸੀ, ਉਹਨਾਂ ਕਿਹਾ ਜੀ ਕਿ ਸਾਡੇ ਕੋਲ ਇਹਨਾਂ ਨੇ ਕਿਸੇ ਕਿਸਮ ਦੀ ਸਪੋਰਟ ਮੰਗੀ ਨਹੀਂ, ਜੇ ਮੰਗ ਲੈਂਦੇ ਤਾਂ ਅਸੀਂ ਕਰ ਦਿੰਦੇ। ਤੋ ਸੋ ਇਹੋ ਜਿਹੀ ਕਈ ਵਾਰ ਕੋਈ ਕਸਰ ਰਹਿ ਜਾਂਦੀ ਹੈ ਜਿਹੜੀ ਅਸੀਂ ਸਮਝਾਂਗੇ ਕਿ ਇਹਨਾਂ ਨੂੰ ਨਹੀਂ ਕਰਨੀ ਚਾਹੀਦੀ।
ਐਕਟ
ਬਾਜਵਾ ਸਕ੍ਰੈਪ ਜਾਂ ਪੁਨਰਗਠਨ, ਸਾਰੇ ਕਲੀਅਰ ਕਰ ਦਿਓ ਥੋੜਾ ਜਿਹਾ।
ਕਿਹੜੀ
ਸਕ੍ਰੈਪ ਜਾਂ ਪੁਨਰਗਠਨ BBMB।
ਦੱਸੋ ਪੜ੍ਹ ਕੇ
ਦੇਖੋ, ਇਹਦੇ ਚ ਦੇਖੋ, ਪਹਿਲੀ ਗੱਲ ਤਾਂ ਡੈਮ ਸੇਫਟੀ ਐਕਟ ਜਿਹੜਾ ਆ, ਉਹ 2021 ਦੇ ਐਂਡ ਚ ਆਇਆ ਸੀ। ਇਹ ਸਰਕਾਰ ਪਿਛਲੇ 3 ਸਾਲ ਸੁੱਤੀ ਰਹੀ ਆ ਔਰ ਇਹਨਾਂ ਨੇ 2022 ਦੇ ਵਿੱਚ ਜਿਹੜੀ ਸਟੇਟ ਕਮੇਟੀ ਆ, ਉਹ ਵੀ ਬਣਾਤੀ ਸੀਗੀ।
ਫਾਰਮ ਕਰਤੀ ਇਹਨੇ ਐਕਸੈਪਟ ਕਰ।
ਇਹਦਾ ਮਤਲਬ ਇਹ ਹੋਇਆ ਕਿ ਇਹਨਾਂ ਨੇ ਉਸ ਗੱਲ ਨੂੰ ਐਕਸੈਪਟ ਕਰ ਲਿਆ ਕਿ ਅਸੀਂ ਡੈਮ ਸੇਫਟੀ ਜਿਹੜਾ ਐਕਟ ਬਣਿਆ ਗਵਰਨਮੈਂਟ ਆਫ ਇੰਡੀਆ ਦਾ, ਅਸੀਂ ਉਹਨੂੰ ਮੰਨਦੇ ਆ ਪੰਜਾਬ ਦੇ ਵਿੱਚ। ਹੁਣ ਲੀਗਲ ਲੜਾਈ ਹੋਊਗੀ, ਕਿਉਂਕਿ ਇਹ ਪਹਿਲਾ ਸਟੈਪ ਹੈ ਉਸ ਮਤੇ ਦੇ ਦੁਆਰਾ ਇਹਨੂੰ ਰੱਦ ਕਰਨ ਦਾ।
ਨਹੀਂ ਪ੍ਰਗਟ ਸਿੰਘ ਜੀ, ਉਹਨਾਂ ਨੇ ਸੀਐਮ ਸਾਹਿਬ ਨੇ ਅੰਦਰ ਸਟੇਟਮੈਂਟ ਦਿੱਤੀ ਹੈ, ਉਹ ਕਹਿੰਦੇ ਕਿ ਜਦੋਂ ਮੈਂ ਐਮਪੀ ਸੀਗਾ, ਉਦੋਂ ਮੈਂ ਵਿਰੋਧ ਕੀਤਾ ਉਹਦਾ।
ਜਿਹੜੀ ਮੇਰੀ ਉਹਦਾ ਕਿਤੇ ਵਿਰੋਧ ਰਜਿਸਟਰਡ ਨਹੀਂ ਹੈ। ਉਹ ਤਾਂ 2 ਸਾਲ ਜਿਹੜੇ ਐਮਪੀ ਸਾਊਥ ਦੇ ਸੀਗੇ, ਉਹਨਾਂ ਨੇ ਪੀਆਈਐਲ ਪਾਈ ਸੀ। ਇਸੇ ਕਰਕੇ ਰਾਜ ਸਭਾ ਚੋਂ 2021 ਚੋਂ ਪਾਸ ਹੋਇਆ ਔਰ ਲੋਕ ਸਭਾ ਦੇ ਵਿੱਚ 2019 ਦੇ ਵਿੱਚ ਪਾਸ ਹੋਇਆ। ਹੁਣ ਗੱਲ ਸਿਰਫ ਇੰਨੀ ਆ ਕਿ ਜਿੰਨਾ ਚਿਰ ਇਹਦੀ ਡੂੰਘਾਈ ਦੇ ਵਿੱਚ, ਕਿਉਂਕਿ
ਤਾਂ congress ਦੇ ਵੱਲੋਂ ਵੀ ਆਪਣਾ ਪੱਖ ਰੱਖਿਆ ਜਾ ਰਿਹਾ ਹੈ। ਖੈਰ, ਨੁਕਤਾਚੀਨੀ ਤਾਂ ਬਹੁਤ ਹੁੰਦੀ ਹੈ, ਸਿਆਸੀ ਤੌਰ ਦੇ ਉੱਤੇ ਇੱਕ ਦੂਜੇ ਦੇ ਖਿਲਾਫ ਬੋਲਦੇ ਨੇ, ਪਰ ਸਵਾਲ ਇਹ ਹੈ ਕਿ ਇੱਕ ਸੁਰ ਵਾਲਾ ਸੁਨੇਹਾ ਕਿ ਵਾਕਈ ਗੁਆਂਢੀ ਸੂਬੇ ਹਰਿਆਣਾ ਤੇ ਦੂਜੇ ਪਾਸੇ ਸੈਂਟਰ ਤੱਕ ਪਹੁੰਚਾਉਣ ਦੇ ਵਿੱਚ ਸਰਕਾਰ ਕਾਮਯਾਬ ਰਹੀ ਹੈ। ਪੰਜਾਬ ਵਿਧਾਨ ਸਭਾ ਦੇ ਵਿੱਚ ਸਰਬਸੰਮਤੀ ਦੇ ਨਾਲ ਮਤਾ ਪਾਸ ਹੋਇਆ ਹੈ। ਉਸ ਤੋਂ ਬਾਅਦ ਜਿਹੜੀ ਤੁਸੀਂ ਕਹਿ ਸਕਦੇ ਹੋ ਕਿ ਮੁਲਤਵੀ ਹੋ ਗਈ ਹੈ ਹੁਣ ਵਿਧਾਨ ਸਭਾ ਦੀ ਕਾਰਵਾਈ, ਪਰ ਇਸ ਸਭ ਦੇ ਵਿਚਾਲੇ ਜਿਹੜੇ ਵਿਰੋਧੀ ਨੇ ਉਹ ਆਪਣਾ ਪੱਖ ਰੱਖ ਰਹੇ ਨੇ, ਸਰਕਾਰ ਆਪਣਾ ਪੱਖ ਰੱਖ ਰਹੀ ਹੈ। ਪਰ ਜੇ ਓਵਰਆਲ ਪਿਕਚਰ ਦੇਖੀ ਜਾਵੇ ਪੰਜਾਬ ਵਿਧਾਨ ਸਭਾ ਦੇ ਇਜਲਾਸ ਦੀ, ਤਾਂ ਇਸ ਦੇ ਵਿੱਚ ਦੋ ਅਹਿਮ ਗੱਲਾਂ ਨੇ। ਇੱਕ ਸੁਰਤਾ ਨਜ਼ਰ ਆਏ, ਪਰ ਕਿਤੇ ਨਾ ਕਿਤੇ ਜਿਹੜੀਆਂ ਪੰਜਾਬ ਦੇ ਵਿੱਚ ਸਮੇਂ ਦੀਆਂ ਸਰਕਾਰਾਂ ਰਹੀਆਂ ਨੇ, ਯਾਨੀ ਕਿ ਸਾਬਕਾ ਸਰਕਾਰਾਂ ਰਹੀਆਂ ਨੇ, ਖਾਸ ਤੌਰ ਤੇ congress ਤੇ ਅਕਾਲੀ ਦਲ ਨੂੰ ਮੁੱਖ ਮੰਤਰੀ ਕਿਤੇ ਨਾ ਕਿਤੇ ਸਵਾਲਾਂ ਦੇ ਕਟਹਿਰੇ 'ਚ ਖੜਾ ਕਰ ਰਹੇ ਸਨ, ਤਾਂ ਉਸ ਦੇ ਉੱਤੇ ਤਰਕ ਦਿੱਤਾ ਗਿਆ। ਸੀਐਮਏ ਕਹਿ ਰਹੇ ਨੇ ਕਿ ਸਾਬਕਾ ਸਰਕਾਰਾਂ ਦੇ ਸਮੇਂ ਘਟਨਾਕ੍ਰਮ ਵਾਪਰੇ ਨੇ, ਇਸ ਕਰਕੇ ਅੱਜ ਇਹ ਸਥਿਤੀ ਵਾਪਰੀ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਗੌਰ ਨਹੀਂ ਕੀਤਾ ਗਿਆ ਔਰ ਪੰਜਾਬ ਦਾ ਜਿਹੜਾ ਪੱਖ ਹੈ ਜਾਂ ਪੰਜਾਬ ਦਾ ਜਿਹੜਾ ਹੱਕ ਹੈ ਉਸ ਨੂੰ ਛੱਡਿਆ ਗਿਆ। ਦੂਜੇ ਪਾਸੇ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ, ਉਹ ਇਸ ਗੱਲ ਦੇ ਉੱਤੇ ਗੱਲ ਕਰ ਰਹੇ ਨੇ ਕਿ 2004 ਤੋਂ ਪਹਿਲਾਂ ਬਹੁਤ ਕੁਝ ਹੋਇਆ, ਪਰ 2004 ਦੇ ਵਿੱਚ congress ਦੀ ਸਰਕਾਰ, ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਦੇ ਸੀਗੇ, ਤਾਂ ਉਸ ਸਮੇਂ ਜਿਹੜੇ ਵਾਟਰ ਐਗਰੀਮੈਂਟ ਸੀਗੇ, ਟ੍ਰੀਟੀ ਸੀ, ਉਹਨਾਂ ਨੂੰ ਟਰਮੀਨੇਟ ਕਰ ਦਿੱਤਾ ਗਿਆ ਸੀ। ਜਿਹੜੇ ਸਾਰੇ ਪੁਰਾਣੇ ਸਮਝੌਤੇ ਸੀ, ਉਹਨਾਂ ਨੂੰ 2004 ਦੇ ਵਿੱਚ ਵਿਧਾਨ ਸਭਾ ਦੇ ਵਿੱਚ ਰੱਦ ਕੀਤਾ ਗਿਆ ਸੀ।
ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ
ਖੈਰ, ਜਿਹੜੇ ਵਿਰੋਧੀ ਨੇ ਸਵਾਲ ਚੁੱਕ ਰਹੇ ਨੇ, ਪਰ ਇਸ ਸਭ ਦੇ ਵਿਚਾਲੇ ਤੁਹਾਨੂੰ ਸੁਣਵਾਉਂਦੇ ਹਾਂ ਕਿ ਮੁੱਖ ਮੰਤਰੀ ਦੇ ਵੱਲੋਂ ਵਿਧਾਨ ਸਭਾ ਦੇ ਅੰਦਰ ਕੀ ਕੁਝ ਕਿਹਾ ਗਿਆ ਹੈ। ਸੀਐਮ ਦੀ ਸਪੀਚ ਰਹੀ, ਤੁਸੀਂ ਕਹਿ ਸਕਦੇ ਹੋ ਕਿ ਕਰੀਬ ਕਰੀਬ 1 ਘੰਟਾ ਦੀ, ਤੇ ਉਸ ਦੇ ਵਿੱਚ ਉਹ ਆਪਣੀ ਗੱਲ ਰੱਖਦੇ ਹੋਏ ਨਜ਼ਰ ਆਏ।
ਸਫੈਦ ਹਾਥੀ ਬੰਨਿਆ ਹੋਇਆ ਹੈ। ਖਰਚਾ ਸਾਰਾ ਸਾਡਾ ਅਸੀਂ ਦਿੰਨੇ ਆ। ਰਾਜਸਥਾਨ ਤੇ ਹਰਿਆਣੇ ਦੇ ਜਿਹੜੇ ਅਫਸਰ ਆਉਂਦੇ ਉੱਥੇ, ਉਹ ਆਪਦੇ ਕੇਡਰ ਦੀ ਤਨਖਾਹ ਨਹੀਂ ਲੈਂਦੇ, ਡੈਪੂਟੇਸ਼ਨ ਤੇ ਆਉਂਦੇ ਜਿਹੜੇ, ਪੰਜਾਬ ਦੇ ਕੇਡਰ ਦੀ ਤਨਖਾਹ ਲੈਂਦੇ ਆ ਉਹ। ਇਹ ਤਾਂ ਸਫੈਦ ਹਾਥੀ ਬੰਨ ਰੱਖਿਆ ਜੀ। ਖਤਮ ਕਰੋ ਇਹਨੂੰ, BBMB ਨੂੰ। ਸਾਨੂੰ ਨਹੀਂ ਲੋੜ, ਅਸੀਂ ਆਪਣੇ ਦਰਿਆਵਾਂ ਦੀ ਆਪੀ ਰਾਖੀ ਕਰ ਲਾਂਗੇ। BBMB ਨੇ ਆਰਡਰ ਕੀ ਦੇਣਾ ਹੁੰਦਾ? ਆਰਡਰ ਦੇਣਾ ਪੰਜਾਬ ਸਰਕਾਰ ਨੂੰ, ਆ 35 ਪਿੰਡ ਖਾਲੀ ਕਰਾ ਲਓ, ਕੱਲ ਨੂੰ ਅਸੀਂ ਗੇਟ ਖੋਲਾਂਗੇ। ਅਸੀਂ ਪਿੰਡਾਂ ਵਾਲਿਆਂ ਨੂੰ ਵਿਚਾਰਿਆਂ ਨੂੰ ਚੱਕਦੇ ਰਹਿੰਦੇ ਵੀ ਸਮਾਨ ਚੱਕ ਲਓ ਭਾਈ, ਕੱਲ ਨੂੰ ਗੇਟ ਖੋਲਣਗੇ। ਹੁਣ ਪਾਣੀ ਬੰਦ ਕਰਾਂਗੇ, ਜਦੋਂ ਮਰਜ਼ੀ ਕਰੋ ਪ੍ਰਬੰਧ। ਆਹ ਦੋ ਕੰਮ ਨੇ ਉਹਨਾਂ ਕੋਲੇ, ਹੋਰ ਕੀ ਕੰਮ ਹੈ ਜੀ? ਤੀਜਾ ਕੰਮ ਕਿਹੜਾ ਉਹਨਾਂ ਕੋਲੇ? ਵੈਸੇ ਇੱਕ ਮਹੀਨੇ ਦਾ ਬਣਦਾ ਕਿ ਮਹੀਨੇ ਦਾ ਨੋਟਿਸ ਦੇ ਕੇ ਮੀਟਿੰਗ, ਐਮਰਜੈਂਸੀ 7 ਦਿਨ ਦਾ ਬਣਦਾ। 3 ਘੰਟੇ, 4 ਘੰਟੇ, 5 ਘੰਟੇ ਦੇ ਨੋਟਿਸ ਤੇ ਬੁਲਾ ਲੈਂਦੇ ਜੀ। ਜਦੋਂ ਉਹ ਜਿਹੜੀ 30 ਤਰੀਕ ਵਾਲੀ ਮੀਟਿੰਗ ਹੈ, ਜਦੋਂ ਮੀਟਿੰਗ ਹੀ ਇਲੀਗਲ ਸੀ, ਗੈਰ ਸੰਵਿਧਾਨਕ ਸੀ, ਤਾਂ ਉਹ 'ਚ ਲਿਆ ਗਿਆ ਫੈਸਲਾ ਵੀ ਇਲੀਗਲ ਹੈ, ਅਸੀਂ ਤੁਹਾਨੂੰ ਰੱਦ ਕਰਦੇ ਹਾਂ। ਹਰਿਆਣਾ ਕਦੇ ਵੀ 90 ਤੋਂ ਘਟਿਆ ਹੀ ਨਹੀਂ। 104, 102, 110, 102, 89 ਇੱਕ ਵਾਰੀ ਆਇਆ, 99, 109, 110, 105, 112, 104, 104, 104। ਹਾਂ, ਹੁਣ ਵੀ 104 ਵਰਤੀ ਬੈਠੇ ਹੋ। ਅਸੀਂ ਉਹਨਾਂ ਨੂੰ ਇਹ ਨਹੀਂ ਆ ਕਿ ਇੱਕਦਮ ਅਸੀਂ ਇਹ ਕਹਤਾ ਵੀ ਤੁਹਾਨੂੰ ਨਹੀਂ ਪਾਣੀ ਦਿੰਦੇ। 6 ਚਿੱਠੀਆਂ ਲਿਖੀਆਂ, ਹਰੇਕ ਮਹੀਨੇ BBMB ਦੀ ਬੈਠਕ ਹੁੰਦੀ ਹੈ, 6 ਚਿੱਠੀਆਂ ਲਿਖੀਆਂ, ਤੁਸੀਂ 6 ਮਹੀਨਿਆਂ ਬਾਅਦ ਪਛਤਾਓਗੇ, ਤੁਸੀਂ ਪਾਣੀ ਵੱਧ ਵਰਤ ਰਹੇ ਹੋ, ਤੁਹਾਡਾ ਮੁੱਕ ਜੂਗਾ, ਪਹਿਲਾਂ ਅਸੀਂ ਦੇਣਾ ਨਹੀਂ ਤੁਹਾਨੂੰ। 6 ਮਹੀਨੇ ਪਹਿਲਾਂ ਰਿਮਾਈਂਡਰ ਦਿੰਦੇ ਰਹੇ, ਨਹੀਂ ਮੰਨੇ, ਕਹਿੰਦੇ ਪਹਿਲਾਂ ਵਾਂਗੂ ਮਿਲ ਜੂਗਾ ਸਾਨੂੰ, ਕੁਝ ਨਹੀਂ ਹੁੰਦਾ। ਮੈਂ ਕਿਹਾ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਫਿਰ, ਹੁਣ ਸਾਡਾ ਆਪਦਾ ਹੀ ਪਾਣੀ ਪੂਰਾ ਨਹੀਂ ਹੋ ਰਿਹਾ ਜੀ, ਕੀ ਕਰੀਏ? ਪੌਂਗ ਡੈਮ 33 ਫੁੱਟ ਥੱਲੇ ਹੈ ਜੀ, ਭਾਖੜਾ 12-13 ਫੁੱਟ ਥੱਲੇ ਫਿਰਦੀ ਹੈ, ਰਣਜੀਤ ਸਾਗਰ 2 ਮੀਟਰ ਥੱਲੇ ਫਿਰਦਾ, 50-55 ਫੁੱਟ ਤਾਂ ਸਾਡੇ ਤਿੰਨੇ ਡੈਮ ਹੀ ਥੱਲੇ ਫਿਰਦੇ ਆ ਜੀ। ਕਿੱਥੋਂ ਦੇ ਦਈਏ ਜੀ ਇਹਨਾਂ ਨੂੰ ਪਾਣੀ?
ਮੈਂ ਇਹੀ ਕਹੂੰਗਾ ਕਿ ਅੱਜ ਪੰਜਾਬ ਜਿਹੜਾ ਉਹ ਪੁਕਾਰ ਰਿਹਾ ਕਿ ਮੇਰੇ ਧੀਆਂ ਪੁੱਤ ਜਿਹੜੇ ਮੇਰੇ ਨਾਲ ਖੜੇ ਹੋ ਜਾਣ। ਪਹਿਲਾਂ ਮੈਂ ਬਥੇਰੇ ਸੰਗਲਾਂ 'ਚ ਨੂੜਿਆ ਪਿਆ, ਮੈਨੂੰ ਥੋੜਾ ਜਿਹਾ ਆਜ਼ਾਦੀ ਦਵਾਓ, ਮੇਰਾ ਪਾਣੀ ਤਾਂ ਬਚਾ ਲਓ, ਮੇਰੀ ਧਰਤੀ ਬਚਾ ਲਓ। ਔਰ ਧਰਤੀ ਤੇ ਪਾਣੀ ਬਚ ਗਏ ਤਾਂ ਫਿਰ ਹਵਾ, ਧਰਤੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਸਾਹਿਬ ਨੇ ਕਿਹਾ। ਸੋ ਜੇ ਕਿਤੇ ਗੁਰੂ ਸਾਹਿਬ ਦੇ ਇਹਨਾਂ ਬਚਨਾਂ ਨੂੰ ਹੀ ਕਿਤੇ ਥੋੜਾ ਬਹੁਤ ਸਫਲ ਕਰ ਦਈਏ ਤਾਂ ਆਪਣਾ ਜੀਣਾ ਵੀ ਸਫਲ ਹੋ ਜਾਊਗਾ ਔਰ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਸ਼ਾਬਾਸ਼ੀ ਦੇਣਗੀਆਂ ਵੀ ਹਾਂ, ਕੋਈ ਆਏ ਸੀ ਜਿਹੜੇ ਯਾਰ ਖੜ ਗਏ ਸਾਡੇ ਵਾਸਤੇ, ਚੱਲ ਘੁੱਟ ਪਾਣੀ ਦਾ ਜਿਹੜਾ ਬਚ ਗਿਆ ਸਾਡਾ। ਪਰ ਮੈਂ ਇੰਨਾ ਤੁਹਾਨੂੰ ਵੀ ਸਪੀਕਰ ਸਾਹਿਬ ਯਕੀਨ ਦਵਾਨਾ, ਮੇਰੇ ਸਾਰੇ ਜਿਹੜੀ ਫੌਜ ਦੇ ਸਿਪਾਹੀ ਨੇ ਉਹਨਾਂ ਨੂੰ ਵੀ ਔਰ ਸਾਰੇ ਜਿਹੜੇ ਵਿਰੋਧੀ ਪਾਰਟੀਆਂ ਦੇ ਨੇਤਾ ਜੀ ਨੇ, ਸਾਰੇ ਲੀਡਰ ਸਾਹਿਬਾਨ, ਕਿ ਬਿਲਕੁਲ ਸਟੈਂਡ ਤੇ ਰਹੂੰਗਾ, ਉਸੇ ਸਟੈਂਡ ਤੇ ਰਹੂੰਗਾ। ਕੋਈ ਕਿਸੇ ਨਾਲ ਸਮਝੌਤਾ ਨਹੀਂ ਹੋਣਾ, ਕੋਈ ਅੰਡਰ ਦਾ ਟੇਬਲ ਗੱਲ ਨਹੀਂ ਹੋਣੀ, ਕੋਈ ਬੰਦ ਕਮਰੇ 'ਚ ਮੀਟਿੰਗ ਨਹੀਂ ਹੋਣੀ। ਜੋ ਗੱਲ ਹੋਊਗੀ ਪਬਲਿਕ ਦੇ ਸਾਹਮਣੇ ਹੋਊਗੀ ਔਰ ਲੋਕਾਂ ਦੇ ਸਾਹਮਣੇ ਕਰਾਂਗੇ ਔਰ ਪੰਜਾਬ ਦਾ ਪਾਣੀ ਦੀ ਇੱਕ ਵੀ ਬੂੰਦ ਨਹੀਂ ਜਾਣ ਦੇਵਾਂਗੇ। ਜਿੱਥੇ ਤੱਕ ਲੜਾਈ ਲੜਨੀ ਪੈਗੀ, ਸੁਪਰੀਮ ਕੋਰਟਾਂ ਤੱਕ ਲੜਾਈ ਲੜਨੀ ਪੈਗੀ, ਲੜ ਲਾਂਗੇ, ਪਰ ਪਾਣੀ ਨਹੀਂ ਜਾਊਗਾ ਜੀ।
ਤਾਂ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਾਣੀ ਅਸੀਂ ਨਹੀਂ ਦਵਾਂਗੇ ਤੇ ਅੱਗੇ ਕਿਵੇਂ ਇਸ ਫਾਈਟ ਨੂੰ ਲੜਨਾ ਹੈ ਉਸ ਦੇ ਉੱਤੇ ਵੀ ਗੌਰ ਕੀਤਾ ਗਿਆ। ਪਰ ਪੰਜਾਬ ਵਿਧਾਨਸਭਾ ਸੈਸ਼ਨ ਦੌਰਾਨ ਸੀਐਮ ਮਾਨ ਵਿਰੋਧੀਆਂ ਦੇ ਉੱਤੇ ਵਰਦੇ ਨਜ਼ਰ ਆਏ। ਇੱਕ ਪਾਸੇ ਉਹਨਾਂ ਨੇ ਬਾਜਵਾ ਨੂੰ ਇਤਿਹਾਸ ਦੀ ਯਾਦ ਦਿਵਾਈ ਤਾਂ ਦੂਜੇ ਪਾਸੇ ਅਸ਼ਵਨੀ ਸ਼ਰਮਾ ਤੇ ਵੀ ਨਿਸ਼ਾਨਾ ਸਾਧਿਆ।
81 ਚ ਕੀ ਕੀਤਾ ਗਿਆਨੀ ਜੈਲ ਸਿੰਘ ਜੀ? ਉਸ ਵੇਲੇ ਕਾਰਜਕਾਲ ਸੀ ਗਿਆਨੀ ਜੈਲ ਸਿੰਘ ਜੀ ਦਾ। 60 40 ਤੋਂ 50 50 ਤੇ ਲਿਆਏ, 50 50 ਤੇ ਲਿਆਏ। ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ 'ਚ ਫਸੋਗੇ ਤੁਸੀਂ। ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ, ਮੈਂ ਚਾਹੁੰਦਾ ਨਹੀਂ, ਮੈਂ ਚਾਹੁੰਦਾ ਨਹੀਂ ਜਨਾਬ, ਮੈਂ ਚਾਹੁੰਦਾ ਨਹੀਂ ਹਿਸਟਰੀ ਜਾਓ। ਜੇ ਹਿਸਟਰੀ 'ਚ ਗਏ, ਤੁਹਾਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪਏ ਨੇ। ਜੇ ਹਿਸਟਰੀ 'ਚ ਗਏ, ਹਿਸਟਰੀ 'ਚ ਨਾ ਜਾਓ। ਹੁਣ ਮਾਫੀਆਂ ਮੰਗੀ ਜਾਂਦੇ ਹੋ ਅਮਰੀਕਾ 'ਚ, ਜੋ 80s में हुआ उसकी जिम्मेदारी लेता हूं मैं, मैं वहां हम नहीं था। ਇਹਦਾ ਮਤਲਬ ਜੇ ਤੁਸੀਂ ਹੈ ਹੀ ਨਹੀਂ ਸੀ ਤਾਂ ਉਦੋਂ ਪਹਿਲਾਂ, ਇਹਦਾ ਮਤਲਬ ਉਹ ਮਤਲਬ ਜੇ ਬੰਗਲਾਦੇਸ਼ ਤੋਂ ਪਹਿਲਾਂ ਤੁਸੀਂ ਜੰਮੇ ਨਹੀਂ ਸੀ ਤਾਂ ਮਤਲਬ ਬੰਗਲਾਦੇਸ਼ ਬਣੇ ਹੀ ਨਹੀਂ। ਅਫਸਰ ਬਦਲੀ ਜਾਂਦੇ ਆ। ਹੁਣ ਲੇਟੈਸਟ ਦੱਸਦਾ, ਜਦੋਂ ਮੈਂ ਇੱਥੋਂ ਗਿਆ ਸੀ, ਐਮਰਜੈਂਸੀ ਜਾਣਾ ਪੈ ਗਿਆ, ਹਿਮਾਚਲ ਦੇ ਅਫਸਰ ਦੀ ਡਿਊਟੀ ਲਾਤੀ, ਕਹਿੰਦੇ ਤੂੰ ਫੱਟੇ ਚੱਕ ਦੇ, ਜਿਹੜੇ ਗੇਟ ਖੋਲਦੇ ਤੂੰ ਖੋਲਦੇ, ਕਿਉਂਕਿ ਪੰਜਾਬ ਵਾਲੇ ਤਾਂ ਮੁੱਕਰ ਗਏ, ਕਹਿੰਦੇ ਅਸੀਂ ਨਹੀਂ ਖੋਲਦੇ। ਹਿਮਾਚਲ ਦੇ ਅਫਸਰ ਦੀ ਡਿਊਟੀ ਲਾਤੀ। ਹੁਣ ਧੱਕਾ ਕਰਨ ਨੂੰ ਹਜੇ ਵੀ ਨਹੀਂ ਹਟੇ। ਅਸ਼ਵਨੀ ਜੀ, ਥੋੜਾ ਜਿਹਾ ਕਹੋ ਤਾਂ ਤੁਸੀਂ ਤਾਂ ਚਟਾਨ ਵਾਂਗੂ ਖੜੇ ਆ, ਤਾਹਾਂ ਵਾਲੇ ਪਹਾੜ ਦਾ ਕੀ ਕਰਾਂਗੇ? ਤੁਸੀਂ ਤਾਂ ਕਹਿਤਾ ਚਟਾਨ ਵਾਂਗੂ ਖੜੇ ਆ, ਤਾਹਾਂ ਕਤਾਹਾਂ ਦੇ ਹਜੇ ਵੀ ਨਹੀਂ ਹਟੇ, ਹਜੇ ਵੀ ਨਹੀਂ ਹਟੇ। ਘੰਟਾ ਪਹਿਲਾਂ ਅਫਸਰ ਬਦਲ ਕੇ ਹਟੇ ਨੇ ਹਿਮਾਚਲ ਦਾ।
ਅੱਛਾ, 20 ਤਰੀਕ ਨੂੰ ਵੈਸੇ ਹੀ ਮਿਲ ਜੂ ਹਰਿਆਣੇ ਨੂੰ, ਕੀ ਚੱਕਰ ਹੈ? ਇਹੋ ਜਿਹੀ ਕਿਹੜੀ ਫਸਲ ਬੀਜਣ ਲੱਗਣੇ ਜਿਹੜੀ 8 ਦਿਨਾਂ 'ਚ ਹੀ ਹੋ ਜਾਣੀ ਹੈ? ਇਹੋ ਜਿਹੀ ਫਸਲ ਕਿਹੜੀ ਬੀਜਣ ਲੱਗੇ ਨੇ ਉਹ ਕਿ 8 ਦਿਨਾਂ ਵਾਸਤੇ ਉਹਨੂੰ 8500 ਚਾਹੀਦਾ? ਚਲਾਕੀਆਂ ਕਰਦੇ ਆ ਸਾਡੇ ਨਾਲ।
ਖੈਰ, ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕੀਤਾ ਗਿਆ ਔਰ ਮਤੇ ਦੇ ਹੱਕ ਦੇ ਵਿੱਚ ਸਾਰੀਆਂ ਪੋਲੀਟੀਕਲ ਪਾਰਟੀਆਂ ਨਜ਼ਰ ਆਈਆਂ ਨੇ। ਖੈਰ, ਜਦੋਂ ਸਾਰੀਆਂ ਸਿਆਸੀ ਧਿਰਾਂ ਇੱਕ ਸੁਰ ਦੇ ਵਿੱਚ ਨਜ਼ਰ ਆਉਣ ਪੰਜਾਬ ਦੇ ਪਾਣੀ ਦੇ ਲਈ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। BBMB ਦੀ ਪਟੀਸ਼ਨ ਦੇ ਉੱਤੇ ਕੱਲ ਹਾਈ ਕੋਰਟ ਦੇ ਵਿੱਚ ਸੁਣਵਾਈ, ਕੱਲ ਦੁਪਹਿਰ 2 ਵਜੇ ਸੁਣਵਾਈ ਹੋਵੇਗੀ ਔਰ ਪੰਜਾਬ ਸਰਕਾਰ ਤੇ ਦਖਲ ਦੇਣ ਦਾ ਇਲਜ਼ਾਮ ਇਸ ਪਟੀਸ਼ਨ ਦੇ ਜ਼ਰੀਏ ਲਗਾਇਆ ਗਿਆ। ਗੈਰ ਕਾਨੂੰਨੀ ਅਤੇ ਗੈਰ ਸੰਵਿਧਾਨਿਕ ਢੰਗ ਦੇ ਨਾਲ ਦਖਲ ਦਿੱਤਾ ਜਾ ਰਿਹਾ। BBMB ਨੇ ਇੱਕ ਪਟੀਸ਼ਨ ਪਾਈ ਤੇ ਇਹ ਵੀ ਕਿਹਾ ਕਿ ਪੰਜਾਬ ਪੁਲਿਸ ਨੇ ਭਾਖੜਾ ਨੰਗਲ ਡੈਮ ਹੈਡਵਰਕਸ ਦੇ ਉੱਤੇ ਕਬਜ਼ਾ ਕੀਤਾ ਗਿਆ ਹੈ। ਪੰਜਾਬ ਪੁਲਿਸ ਦੀ ਤਾਇਨਾਤੀ ਪੂਰੀ ਤਰ੍ਹਾਂ ਦੇ ਨਾਲ ਗਲਤ ਹੈ, ਨੰਗਲ ਡੈਮ ਤੋਂ ਪੰਜਾਬ ਪੁਲਿਸ ਹਟਾ ਦਿੱਤੀ ਜਾਵੇ। ਇਹ ਪਟੀਸ਼ਨ ਦੇ ਵਿੱਚ ਜਿਹੜੀਆਂ ਮੰਗਾਂ ਕੀਤੀਆਂ ਗਈਆਂ ਨੇ, ਸੁਣਵਾਈ ਹੋਈ ਹੈ ਅੱਜ ਤੇ ਕੱਲ ਦੁਬਾਰਾ ਸੁਣਵਾਈ ਹੋਵੇਗੀ। BBMB ਸੰਵਿਧਾਨਿਕ ਬਾਡੀ ਹੈ, ਇਸ ਦੇ ਵਿੱਚ ਦਖਲ ਦੇ ਨਾਲ ਅਰਾਜਕਤਾ ਵਧੇਗੀ। ਦਰਅਸਲ ਉੱਥੇ ਤਾਲਾ ਲਗਾ ਕੇ ਪੁਲਿਸ ਲਗਾਈ ਗਈ ਹੈ ਨੰਗਲ ਡੈਮ ਦੇ ਉੱਤੇ, ਜਿਹੜਾ ਵਾਟਰ ਵਰਕਸ ਹੈ ਉੱਥੇ ਹੈੱਡ ਵਰਕਸ ਹੈ ਔਰ BBMB petition ਲੈ ਕੇ ਪਹੁੰਚ ਗਈ ਹੈ ਕਿ ਪੰਜਾਬ ਦੀ ਸਰਕਾਰ ਦਖਲਅੰਦਾਜ਼ੀ ਕਰ ਰਹੀ ਹੈ ਔਰ ਇਸ ਦੇ ਉੱਤੇ ਕੱਲ ਫਿਰ ਦੁਬਾਰਾ ਸੁਣਵਾਈ ਅਦਾਲਤ ਦੇ ਵਿੱਚ ਹੋਵੇਗੀ ਦੁਪਹਿਰ 2 ਵਜੇ।
थी वो ये थी कि भाई पंजाब सरकार ने गैर कानूनी तौर पे जो है पुलिस वहाँ पे डिप्लॉय करके जो है वहाँ पर सिक्योरिटी ले ली है अंडर the गाब कि भी हम पंजाब की, क्योंकि आज एक नई चीज़ एक और आई है कि भाई इन्होंने जो है पंजाब सरकार ने ईमेल किया है BBMB को कि क्योंकि भारत पाकिस्तान के बीच में टेंशन बढ़ी हुई है, तो उस टेंशन के कारण हमने जो है पंजाब पुलिस को वहाँ पे डिप्लॉय किया है ताकि डैम को किसी भी तरीके की कोई दिक्कत ना आए। तो इस तरह की बात कह करके इन जस्टिफिकेशंस के अंदर जो है पंजाब ने ये कहा। बाकी दोनों PIL के अंदर भी मोर और लेस यही मांग रही है। मेरी PIL के अंदर भी है, जो ग्राम पंचायत की PIL के अंदर, उसमें भी यही दो मांगे रही हैं कि पहली बात तो पंजाब पुलिस को वहां से हटाया जाए और दूसरी बात जो है हरियाणा को उसके हिस्से का पानी दिया जाए। जी, कल 3 बजे सुनवाई है, इसमें पंजाब सरकार अपनी रिप्लाई।
ਤਾਂ ਕੱਲ ਦੁਪਹਿਰ 2 ਤੋਂ 3 ਵਜੇ ਦੇ ਵਿਚਾਲੇ ਸੁਣਵਾਈ ਹੋਣੀ ਹੈ ਔਰ ਪੰਜਾਬ ਸਰਕਾਰ ਦੇ ਵੱਲੋਂ ਵੀ ਆਪਣਾ ਪੱਖ ਰੱਖਿਆ ਜਾਵੇਗਾ। ਮਾਮਲਾ ਹਾਈ ਕੋਰਟ ਦੇ ਵਿੱਚ ਵੀ ਪਹੁੰਚਿਆ ਹੋਇਆ ਹੈ।